ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਲੈ ਮੇਰੀ ਧੀ ਆ ਗਈ।
ਓਹੋ, ਬੱਲੇ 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 ਬੱਲੇ, ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੋ?
ਡੈਡੀ, ਸਤਿ ਸ਼੍ਰੀ ਅਕਾਲ। ਵਧੀਆ।
ਠੀਕ ਹੈ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬਹਿ ਜਾਓ।
ਹਾਂ ਠੀਕ ਹਾਂ ਠੀਕ ਹੈ ਪੁੱਤ, ਵਧੀਆ।
ਹੋ, ਠੀਕ ਹੋ?
ਤੇ ਮੈਂ ਤਾਂ ਸੋਚਿਆ ਕਿਤੇ ਤੁਸੀਂ ਸ਼ਾਮ ਨੂੰ ਆਉਂਗੇ।
ਉਹ ਮੰਮੀ, ਆਉਣਾ ਤਾਂ ਅਸੀਂ ਸ਼ਾਮ ਨੂੰ ਹੀ ਸੀ, ਡੈਡੀ ਨਾ ਬਸ ਬਾਹਲੀ ਕਾਹਲੀ ਜੀ ਕਰਨ ਲੱਗ ਪਏ, ਕਹਿੰਦੇ ਉ- ਤੁਸੀਂ ਟਾਈਮ ਨਾਲ ਵਗ ਜਾਓ, ਟਾਈਮ ਨਾਲ ਵਗ ਜਾਓ।
ਅੱਛਾ,
ਉਹ ਫਿਰ ਜਦੋਂ ਜ਼ਿਆਦਾ ਕਹੀ ਗਏ, ਮੈਂ ਕਿਹਾ ਚੱਲ ਵਗ ਹੀ ਜਾਂਦੇ ਆ ਹੁਣ।
ਚੱਲ ਚੱਲ ਵਧੀਆ ਰਹੇ ਪੁੱਤ, ਆ ਤਾਂ ਬਾਹਲੀ ਸੋਹਣੀ ਗੱਲ ਹੋ ਗਈ, ਤੁਸੀਂ ਮਿਲ ਗਏ ਸਾਨੂੰ। ਮੈਨੂੰ ਤਾਂ ਬਾਹਲੀ ਤੇਰੀ ਯਾਦ ਆਈ ਜਾਂਦੀ ਸੀ।
ਅੱਛਾ,
ਹਾਂ, ਵੀ ਮੇਰੀ ਧੀ ਕਦੋਂ ਮਿਲੇ ਮੈਨੂੰ, ਕਦੋਂ ਆਵੇ।
ਫਿਰ ਤੁਸੀਂ ਮਾਰਿਆ ਆਉਣਾ ਸੀ ਗੇੜਾ।
ਉਹ ਪੁੱਤ ਚੱਲ ਅਸੀਂ ਆਖਿਆ ਵੀ ਹਲੇ ਨਵੀਂ ਨਵੀਂ ਰਿਸ਼ਤੇਦਾਰੀ ਐ, ਇੰਨਾ ਬਾਹਲਾ ਫਿਰ ਸਾਡਾ ਤਾਂ ਆਵਾਜਾਈ ਦਾ ਠੀਕ ਨਹੀਂ ਨਾ ਹੁੰਦਾ।
ਲੈ ਅੱਛਾ,
ਹੋਰ ਬੇਬੇ ਤੁਸੀਂ ਮਾਰ ਜਾਣੇ ਗੇੜਾ, ਕਿੱਡੀ ਕੁ ਗੱਲ ਸੀ।
ਹਾਂ ਕੋਈ ਨਾ ਪੁੱਤ, ਸੁੱਖ ਨਾਲ।
ਹੋਰ ਜੱਸ, ਤੇ ਡੈਡੀ ਠੀਕ ਰਹਿੰਦਾ?
ਹਾਂ ਹਾਂ ਵਧੀਆ ਰਹਿੰਦਾ ਜੀ।
ਅੱਛਾ, ਹਾਂ ਵਧੀਆ ਪੁੱਤ, ਵਧੀਆ।
ਤੁਸੀਂ ਦੱਸੋ, ਸਿਹਤਾਂ ਵਧੀਆ ਨੇ?
ਠੀਕ ਹੈ ਪੁੱਤ, ਵਧੀਆ ਹੈ। ਤੇ ਚੱਲ ਠੀਕ ਹੈ ਪੁੱਤ, ਮੈਂ ਚਾਹ ਪਾਣੀ ਬਣਾਉਣੀ ਆ, ਕੁਛ ਖਾਣ ਪੀਣ ਲਈ ਲੈ ਕੇ ਆਉਣੀ ਆ।
ਹੂੰ।
ਕੋਈ ਨਾ ਮੰਮਾ, ਲੈ ਆਇਓ। ਆ ਜੋਤ ਤੇ ਉਹ ਕਿੱਥੇ ਨੇ? ਹੀਰ ਦਿਸਦੇ ਹੀ ਨਹੀਂ ਹੈਗੇ ਘਰੇ, ਕਿੱਧਰ ਗਾਇਬ ਹੋ ਰਹੇ ਨੇ ਉਹ?
ਉਹ ਹੀਰ ਵੀ ਇੱਥੇ ਜੋਤ ਮੈਨੂੰ ਲੱਗਦਾ ਖੇਤ ਕਾਲਜ ਵਗ ਗਈ।
ਨਾ ਹੀ ਤਾਂ ਕਾਲਜ ਗਈ ਹੈ। ਹਾਂ ਹਾਂ, ਬਾਗੀ ਅੱਜ ਤਾਂ।
ਅੱਛਾ,
ਅੱਛਾ,
ਹਾਂ, ਆਉਣ ਵਾਲੀ ਹੋਈ ਆ। ਉਹ ਕਹਿੰਦੀ ਸੀ ਬਸ ਵੀ ਅੱਜ ਕੇ ਰਾਤ ਬਸ ਹਾਜ਼ਰੀ ਹੁਜਰੀ ਜੀ ਲਾ ਕੇ ਹੀ ਮੁੜੂਗੀ ਮੇਰੇ ਹਿਸਾਬ 'ਚ ਤਾਂ।
ਹੋਈ ਸੀ ਸੱਚ।
ਤੁਹਾਡੇ ਹੁੰਦੇ ਹੁੰਦੇ ਮਨ ਕਰੇ ਮੁੜਿਆ ਆਵੇ, ਫਿਰ ਭਾਈ ਪੱਕਾ ਕਹਿ ਨਹੀਂ ਸਕਦੀ।
ਗੁਰੀ ਤਾਂ ਮੈਨੂੰ ਲੱਗਦਾ ਖੇਤ ਕਣੀ ਵਗ ਗਿਆ,
ਹੋਰ ਬੇਬੇ ਆ ਜਿਓ, ਮਿਲ ਕੇ ਵਗ ਜਾ।
ਹਾਂ, ਉਹ ਤਾਂ ਖੇਤ ਗਿਆ ਚਾਹ ਪੀਣ ਲਈ।
ਲਾਈਟ ਆ ਰਹੀ ਹੈ,
ਲਾਤਾ ਤੁਸੀਂ ਕਣਕ ਨੂੰ ਪਾਣੀ ਪੂਣੀ ਪਾਪਾ?
ਪਾਣੀ ਲਾਉਣ ਲੱਗ ਰਿਹਾ ਪੁੱਤ।
ਅੱਛਾ,
ਹੂੰ।
ਅਸੀਂ ਤਾਂ ਇਹ ਰੁੱਕ ਕੇ ਲਾਵਾਂਗੇ ਡੈਡੀ ਫਿਰ।
ਹੋਰ ਤਾਈ
ਮੈਂ ਕਿਹਾ ਚੱਲ ਦੋ ਚਾਰ ਦਿਨਾਂ ਤੱਕ ਲਾ ਦਾਂਗੇ, ਹਜੇ ਵਿਹਲੇ ਸੀ।
ਰੁੱਕ ਕੇ ਲਾਉਂਗੇ ਜੀ?
ਮੈਂ ਚੱਲ ਮਨਪ੍ਰੀਤ ਨੂੰ ਆਪਾਂ ਮੈਂ ਗੇੜਾ ਮਾਰਿਆ ਆਉਣੇ ਜਾ ਕੇ।
ਹੂੰ। ਅੱਛਾ ਠੀਕ ਆ।
ਹਾਂ ਬਸ
ਬਾਹਲੀ ਸੋਹਣੀ ਗੱਲ ਕਰੀ,
ਹੂੰ।
ਇਹ ਮੈਨੂੰ ਕਹਿੰਦੇ ਫਿਰ ਮੈਂ ਉਧਰ ਉਲਝ ਜਾਣਾ ਆਪਦੇ ਕੰਮਾਂ ਕਾਰਾਂ 'ਚ, ਜੇ ਜਾਣਾ ਤਾਂ ਹੁਣ ਮਿਲਾ ਲਿਆ ਨਾ। ਫਿਰ ਮੈਂ ਕਿਹਾ ਚੱਲ ਹੁਣ ਤਾਂ ਲੈ ਕੇ ਜਾਂਦੇ ਆ, ਹੁਣ
ਹੋਰ
ਮਿਲਣ ਵਾਲੀ ਗੱਲ ਨਹੀਂ।
ਤਾਂ ਜਾ।
ਚੱਲ ਵਧੀਆ ਰਹੇ,
ਅੱਜ ਤਾਂ ਤੁਸੀਂ ਰਹੋ, ਮੈਂ ਤੁਹਾਨੂੰ ਜਾਣ ਨਹੀਂ ਦਿੰਦੀ ਪੁੱਤ।
ਉਹ ਕੋਈ ਨਾ ਬੇਬੇ, ਅਸੀਂ ਤਾਂ ਦੇਖਦੇ ਹਾਂ ਕੋਈ ਨਾ।
ਉਹ ਮੰਮੀ ਕੋਈ ਨਾ।
ਹੋਰ ਚੱਲ ਠੀਕ ਆ ਪੁੱਤ, ਮੈਂ ਚਾਹ ਪਾਣੀ ਕਰਦੀ ਆ।
ਓਹੋ, ਹਵਾ ਹੀ ਬਾਹਲੀ ਚੱਲੀ ਜਾਂਦੀ
ਜਾ ਕਰਕੇ ਲਿਆ ਪਾਣੀ।
ਹੋਰ ਹਵਾ ਪੁੱਤ
ਐ।
ਬਾਹਲੀ ਜ਼ਿਆਦਾ ਹਵਾ,
ਅੱਜ ਕੱਲ੍ਹ ਫਿਰ ਐਂ ਚੱਲੂਗੀ।
ਹੂੰ।
ਹਵਾ ਤਾਂ ਪੁੱਤ ਅੱਜ ਠੰਡ ਬਾਹਲੀ ਹੋ ਰਹੀ ਹੈ, ਇੱਕ ਤਾਂ
ਹੋਰ ਠੰਡ ਬੜੀ ਹੈ।
ਹਾਏ ਹਾਏ।
ਬਾਹਲੀ ਜ਼ਿਆਦਾ ਠੰਡ ਹੋ ਰਹੀ ਹੈਗੀ। ਲੈ ਆ ਗਿਆ ਜੋਤ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਭੈਣੇ, ਠੀਕ ਠਾਕ। ਹੋਰ ਠੀਕ ਹੋ ਤੁਸੀਂ?
ਹਾਂ ਵਧੀਆ, ਕਿੱਧਰੋਂ ਆਇਆ?
ਮੈਂ ਖੇਤ ਸੀ ਭੈਣੇ, ਪਾਣੀ ਲਾਉਂਦਾ ਸੀ ਕਣਕ ਨੂੰ।
ਅੱਛਾ,
ਤੁਸੀਂ ਫੋਨ ਫਾਨ ਹੀ ਨਹੀਂ ਕਰਿਆ ਵੀ ਆਉਣਾ ਅੱਜ।
ਹਾਂ ਫੋਨ ਤਾਂ ਕਾਹਨੂੰ ਨਹੀਂ ਕੀਤਾ, ਜੇ ਘਰੇ ਰਹੇ ਤੇਰੀ ਸੁਰਤ ਘਰੇ ਹੋਵੇ ਤਾਂ ਤੈਨੂੰ ਪਤਾ ਲੱਗੇ। ਲਾਇਆ ਤਾਂ ਸੀ ਅਸੀਂ ਫੋਨ।
ਉਹ ਨਹੀਂ ਭੈਣੇ, ਮੈਂ ਤਾਂ ਪਾਣੀ ਲਾਉਂਦਾ ਸੀ, ਦੋ ਤਿੰਨ ਦਿਨ ਹੋ ਗਏ ਖੇਤ ਨੂੰ ਕਣਕ ਨੂੰ।
ਅੱਛਾ, ਚਲੋ ਵਧੀਆ ਕੀਤਾ।
ਹਾਂ, ਹੋਰ ਠੀਕ ਠਾਕ ਜੀ?
ਹਾਂ ਵਧੀਆ ਵਧੀਆ।
ਉਹ ਲਾਦਾ ਪੁੱਤ ਪਾਣੀ ਸਾਰਾ?
ਹਾਂ ਬਾਪੂ, ਕਣਕ ਨੂੰ ਪਾਣੀ ਲੱਗ ਗਿਆ, ਮੋਟਰ ਮੈਂ ਬੰਦ ਕਰਿਆ ਤੀ।
ਅੱਛਾ,
ਤੂੰ ਹੱਥ ਨੇ ਗੇੜਾ ਮਾਰੇ ਖੇਤ ਹੈਂ, ਸੁੰਡ ਸੰਡ ਜਾਣਾ ਪੈ ਰਿਹਾ ਹੋਵੇ ਕਣਕ ਨੂੰ ਕਿਤੇ, ਪੀਲੀ ਜਿਹੀ ਹੋ ਜਾਂਦੀ ਸੀ ਕਣਕ।
ਚੱਲ ਮੈਂ ਦੇਖ। ਅੱਛਾ।
ਮੇਰੀ ਗੱਲ ਸੁਣ ਲੈ, ਨਾਲੇ ਬਾਹਰ ਨਾ ਐਵੇਂ ਤੁਰਿਆ ਫਿਰਿਆ ਕਰ, ਠੀਕ ਆ?
ਹਾਂ ਭੈਣੇ।
ਘਰੇ ਮਾੜਾ ਮੋਟਾ ਧਿਆਨ ਦੇ ਲਿਆ ਕਰ, ਘਰ ਦੇ ਕੰਮ ਵੀ ਕਰ ਲਿਆ ਕਰ।
ਨਾ ਭੈਣੇ, ਕੰਮ ਕਰਦਾ ਮੈਂ ਘਰ ਦੇ, ਬਾਪੂ ਕਹਿੰਦੇ ਨੇ ਉਹੀ ਕੰਮ ਕਰਦਾ ਮੈਂ, ਸਾਰਾ ਦਿਨ ਘਰੇ ਹੀ ਹੁੰਦਾ ਭੈਣੇ।
ਹਾਂ ਹਾਂ ਮੈਂ ਜਾਣਦੀ ਆ, ਆ ਜਿਹੜੇ ਚਾਰ ਪੰਜ ਦਿਨ ਪਹਿਲਾਂ ਵਿਆਹ ਤੇ ਲਾ ਕੇ ਆਇਆ।
ਉਹ ਤਾਂ ਬਣੇ ਫਿਰ ਹੁਣ ਵਿਆਹ ਆ ਗਿਆ, ਜਾਣਾ ਹੀ ਪੈਂਦਾ।
ਆਹੋ।
ਉਹ ਵਿਆਹ ਦਾ ਸੀਜ਼ਨ ਆ ਪੁੱਤ, ਤੈਨੂੰ ਪਤਾ ਹੁਣ ਕਦੇ ਇੱਧਰ ਆ ਜਾ ਗਿਆ ਵਿਆਹ 'ਚ।
ਉਹ ਬਾਪੂ ਫਿਰ ਹਰ ਇੱਕ ਦੇ ਵਿਆਹ ਥੋੜੀ ਤੋਰਨਾ ਹੁਣ ਇਹਨੂੰ, ਜਿਹੜਾ ਕੋਈ ਜ਼ਿਆਦਾ ਜਿੱਥੇ ਜਾਏ ਬਿਨਾਂ ਨਹੀਂ ਸਰਦਾ ਉੱਥੇ ਤੇ ਚੱਲ ਭੇਜਤਾ।
ਟਿਕਦਾ ਨਹੀਂ। ਮੈਂ ਤਾਂ ਬਥੇਰਾ ਕਹਿਣਾ ਵੀ ਤੈਨੂੰ ਬਾਹਲਾ ਕੀ ਫਾਇਦਾ ਐ ਫਿਰਨ ਦਾ, ਕੱਲ ਨੂੰ ਅਗਲੇ ਨੂੰ ਬੁਲਾਉਣਾ ਪਊ ਆਪਾਂ ਨੂੰ।
ਉਹ ਚੱਲ ਕੋਈ ਨਾ ਮਨਪ੍ਰੀਤ, ਫਿਰ ਕੀ ਹੁੰਦਾ ਯਾਰ, ਵਿਆਹ ਕਿਹੜਾ ਰੋਜ਼ ਆਉਂਦੇ ਆ, ਇੰਨੇ ਟਾਈਮ ਬਾਅਦ ਵਿਆਹ ਹੁੰਦਾ ਕੋਈ ਨਾ ਕੋਈ।
ਉਹ ਤਾਂ ਜਾਣਾ ਪੈਂਦਾ ਆਪਣੇ, ਫਿਰ ਕੋਈ ਕਾਰਡ ਦੇ ਕੇ ਜਾਂਦਾ ਫਿਰ ਤਾਂ ਜਾਣਾ ਹੀ ਪਊਗਾ ਬਈ।
ਹੋਰ।
ਚੱਲ ਤੂੰ ਤਾਂ ਆ ਗਿਆ, ਟਾਈਮ ਤਾਂ ਹੀਰ ਦਾ ਵੀ ਹੋਇਆ ਪਿਆ, ਉਹ ਹਜੇ ਆਈ ਹੋਈ ਨਹੀਂ ਹੈਗੀ।
ਆਈ ਨਹੀਂ ਬਾਪੂ ਹਲੇ?
ਇਹ ਵੀ ਬਸ ਆਉਂਦੀ ਹੋਊਗੀ, ਕਾਲਜ ਗਈ ਹੋਈ ਆ।
ਆਜੋ ਜੀ, ਆਪਾਂ ਅੰਦਰ ਬਹਿਣੇ ਆ।
ਚੱਲ।
ਉੱਪਰ ਉਹਨੇ ਠੰਡਾ ਠੰਡਾ ਪਿਆ ਦੇ ਪੁੱਤ,
ਆਹੋ, ਨਮੂਨੀਆ ਕਰਾ ਦਊਂ, ਬਰਫ਼ ਚ ਹੀ ਨਵਾ ਦੋ ਮੈਂ ਤਾਂ ਕਹਿੰਦੀ ਆ।
ਤੱਤਾ ਕਰਕੇ ਗਰਮ ਕਰਕੇ ਪਿਆ ਦਾਂਗੇ। ਹੂੰ।
ਡੈਡੀ ਤੁਹਾਡੀਆਂ ਵੀ ਨਾ ਉਹੀ ਗੱਲਾਂ ਬਸ।
ਚੱਲ ਕੋਈ ਨਾ ਪੁੱਤ, ਪਤਾ ਹੁਣ ਆਇਆ ਤੈਨੂੰ ਪਤਾ ਰਿਵਾਜ ਆ ਚੱਲਦਾ, ਹਰੇਕ ਲਿਆ ਕੇ ਬੱਤਾ ਜਾਂ ਗੋਲੀ ਵਾਲਾ ਹਰੇਕ ਪਿਆ ਦਿੰਦਾ ਗਾ, ਆਪਾਂ ਹੀ ਪਿਆ ਦਾਂਗੇ ਮੈਂ ਹੈਂ ਹੈਂ
ਆਹੋ, ਪਿਆ ਦੋ।
ਲੈ ਹੀਰ ਵੀ ਆ ਗਈ।
ਆ ਗਏ ਦੀਦੀ ਤੁਸੀਂ?
ਮੈਂ ਤਾਂ ਕਿਹੜੇ ਵੇਲੇ ਦੀ ਆ ਕੇ ਬੈਠੀ ਆ, ਤੈਨੂੰ ਡਿੱਕੀ ਜਾਂਦੀ ਆ। ਜਦੋਂ ਮੈਂ ਤੈਨੂੰ ਕੱਲ ਫੋਨ ਲਾਇਆ ਸੀ, ਤੇਰੇ ਤੋਂ ਘਰੇ ਟਿਕਿਆ ਨਹੀਂ ਗਿਆ।
ਓਹੋ ਦੀਦੀ, ਉਹ ਤਾਂ ਮੇਰਾ ਪੇਪਰ ਸੀਗਾ।
ਆਹੋ, ਪੇਪਰ ਸੀ, ਕਿਵੇਂ ਹੋਇਆ?
ਆ ਦੇਖ ਲੈ ਪੈਰਾਂ 'ਚ ਚੱਪਲਾਂ ਹੀ ਪਈ ਫਿਰਦੀ ਆ, ਬੂਟ ਪਾ ਲਾ, ਠੰਡ ਲੱਗ ਦੇਖ ਲੈ ਕਿੰਨੀ ਆ।
ਡੈਡੀ, ਤੁਹਾਨੂੰ ਪਤਾ ਤਾਂ ਹੈਗਾ ਅੱਜ ਕਿੰਨੀ ਕਾਹਲੀ ਕਾਹਲੀ ਚ ਗਈ ਆ ਮੈਂ, ਲੇਟ ਹੋ ਜਾਂਦੀ।
ਅੱਛਾ,
ਜੀਜੂ ਨਹੀਂ ਆਏ ਹੈਗੇ?
ਕਾਲਜ 'ਚ ਗਈਆਂ।
ਉਹ ਕਿੱਥੇ ਆਉਂਦੇ ਆ, ਉਹਨਾਂ ਨੇ ਤਾਂ ਮੈਨੂੰ ਕੱਲੀ ਨੂੰ ਤੋਰਤਾ, ਨਾਲੇ ਡੈਡੀ ਲੈ ਕੇ ਆਏ ਨੇ ਮੈਨੂੰ ਤਾਂ।
ਬਸ ਰਹਿਣ ਦੋ, ਮੈਂ ਨਾ ਜਾਣਦੀ ਆ, ਪੱਕਾ ਜੀਜੂ ਅੰਦਰ ਆਏ ਬੈਠੇ ਹੋਣਗੇ।
ਚੱਲ ਪੁੱਤ ਤੁਸੀਂ ਬੈਠੋ ਦੋਏ, ਕਰੋ ਗੱਲਾਂ ਬਾਤਾਂ ਤੇ ਮੈਂ ਨਾ ਪ੍ਰਾਹੁਣੇ ਕੋਲੇ ਜਾਣਾ।
ਕਿਉਂ, ਹੁਣ ਵੀ ਕਦੋਂ ਆਏ ਨਹੀਂ ਹੈਗੇ?
ਕਮਲੀ ਜੀ।
ਚੱਲ ਉਹ ਤਾਂ ਆਏ ਆ, ਪਹਿਲਾਂ ਮੈਨੂੰ ਤੂੰ ਦੱਸ ਕਿਵੇਂ ਤੂੰ ਇੰਨੀ ਖੁਸ਼ ਜੀ ਹੋਈ ਫਿਰਦੀ ਐ?
ਲੈ,
ਮੂੰਹ ਤਾਂ ਦੇਖ ਕਿਵੇਂ ਲਿਸ਼ੂ ਲਿਸ਼ੂ ਕਰਦਾ, ਕੀ ਗੱਲ ਐ?
ਮੈਂ ਤਾਂ ਹਮੇਸ਼ਾ ਹੀ ਖੁਸ਼ ਰਹਿੰਦੀ ਆ, ਗੱਲ ਥੋੜੀ ਆ ਕੋਈ।
ਤੇਰੀ ਨਾ ਵੱਡੀ ਭੈਣ ਆ ਤੇ ਮੈਨੂੰ ਸਾਰਾ ਕੁਝ ਹੀ ਪਤਾ ਤੇਰੇ ਬਾਰੇ, ਠੀਕ ਆ? ਜਦੋਂ ਅੱਜ ਤੱਕ ਤੂੰ ਮੇਰੇ ਤੋਂ ਕੋਈ ਗੱਲ ਨਹੀਂ ਲੁਕੋਈ, ਫਿਰ ਹੁਣ ਕਾਹਦੇ ਵਾਸਤੇ ਪਰਦੇ ਪਾਉਣੀ ਐ?
ਚੱਲ ਠੀਕ ਆ, ਦੱਸ ਦਿੰਨੀ ਆ।
ਹੂੰ
ਗੱਲ ਇਹ ਆ, ਮੈਂ ਨਾ ਇੱਕ ਮੁੰਡੇ ਨਾਲ ਮੈਨੂੰ ਪਿਆਰ ਹੋ ਗਿਆ ਤੇ ਉਹਨੇ ਮੈਨੂੰ ਅੱਜ ਪ੍ਰਪੋਜ਼ ਕੀਤਾ।
ਹੂੰ ਅੱਛਾ, ਠੀਕ ਆ ਭਾਈ, ਪ੍ਰਪੋਜ਼ ਕੀਤਾ ਹੈ। ਦੇਖ ਤੂੰ ਆਪ ਵੀ ਸਿਆਣੀ ਆ ਤੇ ਸਮਝਦਾਰ ਵੀ ਆ, ਹਨਾ? ਮੈਂ ਤਾਂ ਤੈਨੂੰ ਸਿਰਫ ਇੰਨਾ ਹੀ ਕਹਿ ਸਕਦੀ ਆ ਵੀ ਜੇ ਕੋਈ ਵੀ ਫੈਸਲਾ ਲੈਣਾ ਨਾ, ਸੋਚ ਸਮਝ ਕੇ ਲਿਓ,
ਆਹੋ ਦੀਦੀ, ਮੈਂ ਵੀ ਉਹਨੂੰ ਪਹਿਲਾਂ ਹੀ ਕਿਹਾ, ਮੈਂ ਕਿਹਾ ਆਪਾਂ ਨਾ ਇੱਕ ਦੂਜੇ ਨੂੰ ਹਲੇ ਸਮਝਾਂਗੇ, ਮੇਰੇ ਵੱਲੋਂ ਹਲੇ ਹਲੇ ਕੋਈ ਪੱਕੀ ਜਿਹੀ ਹਾਂ ਨਹੀਂ ਹੈਗੀ।
ਕਿਤੇ ਇਹ ਨਾ ਹੋਵੇ ਵੀ ਟਾਈਮ ਤੇ ਆ ਕੇ ਫਿਰ ਤੂੰ ਮੁੱਕਰ ਜੇ, ਕਿਉਂਕਿ ਨਾ ਸਾਰੇ ਮੁੰਡੇ ਵੀ ਯਾਰ ਮਾੜੇ ਨਹੀਂ ਹੁੰਦੇ, ਠੀਕ ਆ? ਉਹਨਾਂ ਚੋਂ ਬਹੁਤ ਚੰਗੇ ਵੀ ਹੁੰਦੇ ਆ। ਦੇਖ ਹੁਣ ਜਿਵੇਂ ਜੱਸ ਮੇਰੀ ਜ਼ਿੰਦਗੀ ਚ ਆਏ ਨੇ, ਕਿੰਨੇ ਚੰਗੇ ਨੇ, ਕੀ ਪਤਾ ਉਵੇਂ ਕਿਸੇ ਚੰਗੇ ਨੇ ਤੇਰੀ ਜ਼ਿੰਦਗੀ 'ਚ ਵੀ ਆਉਣਾ ਹੋਵੇ।
ਦੀਦੀ, ਮੈਂ ਸਮਝਦੀ ਹਾਂ ਤੁਹਾਡੀ ਗੱਲ, ਵੈਸੇ ਮੁੰਡਾ ਮੈਨੂੰ ਠੀਕ ਹੀ ਲੱਗਿਆ। ਉਹਨੇ ਤਾਂ ਮੈਨੂੰ ਇੱਥੇ ਤੱਕ ਕਹਿਤਾ ਸੀ, ਕਹਿੰਦਾ ਜੇ ਮੇਰੇ ਤੇ ਯਕੀਨ ਨਹੀਂ ਨਾ ਹੈਗਾ, ਮੇਰੀ ਮਾਂ ਨਾਲ ਵੀ ਤੇਰੇ ਨਾਲ ਗੱਲ ਕਰਾ ਦੇਣਾ।
ਲੈ ਫਿਰ ਹੋਰ ਕੀ ਚਾਹੀਦਾ? ਚੱਲ ਕੋਈ ਗੱਲ ਨਹੀਂ, ਤੇਰੀ ਜ਼ਿੰਦਗੀ ਆ ਤੇ ਫੈਸਲਾ ਲੈਣ ਦਾ ਹੱਕ ਤੈਨੂੰ ਪੂਰਾ ਪੂਰਾ ਹੈ, ਜਿਵੇਂ ਵੀ ਤੂੰ ਚਾਹੇ ਆਪਦੀ ਜ਼ਿੰਦਗੀ ਨੂੰ ਜਿਉ ਸਕਦੀ ਆ। ਬਸ ਕੋਈ ਮਾੜਾ ਕੰਮ ਨਾ ਕਰੀ ਜਿਹਦੇ ਨਾਲ ਆਪਣੇ ਮੰਮੀ ਡੈਡੀ ਦਾ ਸਿਰ ਨੀਵਾਂ ਹੋਵੇ।
ਕੋਈ ਨਹੀਂ, ਪਰ ਤੁਸੀਂ ਪਲੀਜ਼ ਮੰਮੀ ਨੂੰ ਨਾ ਦੱਸਿਓ।
ਓਹੋ, ਮੈਂ ਛਿੱਤਰ ਪਵਾਉਣੇ ਆ ਤੇਰੇ? ਨਹੀਂ ਦੱਸਦੀ।
ਲੈ ਪੁੱਤ, ਚੱਕੋ ਚਾਹ।
ਮੰਮੀ ਤੂੰ ਵੀ ਸਾਡੇ ਕੋਲ ਬਹਿ ਜਾ ਨਾ, ਕਦੋਂ ਦੀ ਅੰਦਰ ਅੰਦਰ ਵੜੀ।
ਕੋਈ ਨਾ ਪੁੱਤ, ਬੈਠ ਗਈ। ਨਾਲੇ ਤੁਸੀਂ ਦੋਨੇ ਭੈਣਾਂ ਕੀ ਤੁਸੀਂ ਕੋਸਰ ਕੋਸਰ ਜੀ ਕਰੀ ਜਾਂਦੀ ਹੋ?
ਹੂੰ।
ਮੈਂ ਪ੍ਰਾਹੁਣਾ ਕਿੱਧਰ ਭੱਗ ਗਿਆ?
ਬੇ ਤੇਰੇ ਬਾਪੂ ਨਾਲ ਖੇਤ ਗਿਆ ਹੋਇਆ ਉਹ।
ਓਹੋ,
ਹੋਰ ਕੀ ਕਰਦੀ ਸੀ ਪੁੱਤ ਤੂੰ?
ਕੁਛ ਨਹੀਂ, ਬਸ ਮੈਂ ਕਿਤਾਬ ਜੀ ਖੋਲ ਕੇ ਆਈ ਸੀਗੀ, ਥੋੜਾ ਕੁ ਟਾਈਮ ਪੜ੍ਹ ਕੇ ਹਟੀ ਸੀ।
ਮਾੜਾ ਮੋਟਾ ਪੁੱਤ ਮੇਰੇ ਨਾਲ ਕੰਮ ਵੀ ਕਰਵਾ ਦਿਆ ਕਰ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਮੇਰੇ ਪੇਪਰ ਚੱਲ ਰਹੇ ਨੇਗੇ, ਇੱਕ ਤਾਂ ਮੈਂ ਉੱਧਰ ਉਲਝ ਜਾਂਦੀ ਆਂਗੀ, ਬਾਕੀ ਜਿੰਨਾ ਕੁ ਹੁੰਦਾ ਓਨਾ ਕਰਦੀ ਤਾਂ ਹੈਗੀ ਹਾਂ।
ਅੱਜ ਮਨਪ੍ਰੀਤ ਆਈ ਹੈ ਨਾ, ਦੇਖ ਲੈ ਸਾਰਾ ਚੁੱਲ੍ਹੇ ਚੌਂਕੇ ਨੇ ਮੇਰਾ ਕੰਮ ਸਾਂਭ ਲਿਆ ਉਸਨੇ। ਮੈਨੂੰ ਕਹਿੰਦੀ ਮੰਮੀ ਤੂੰ ਦਮ ਲੈ ਲੈ, ਹੈ ਨਾਲੇ ਆਪਦੇ ਸਹੁਰਿਆਂ ਦੇ ਘਰ ਦੇ ਵਿੱਚ ਕੰਮ ਕਰਕੇ ਆਈ ਹੈ। ਪੇਕੇ ਘਰ ਤਾਂ ਆ ਕੇ ਧੀ ਆਰਾਮ ਕਰਦੀ ਹੈ, ਪਰ ਉਹ ਵਿਚਾਰੀ ਆਉਣ ਸਾਰ ਚੁੱਲ੍ਹੇ 'ਚ ਘੁਸੜ ਗਈ।
ਵੈਸੇ ਮਨਪ੍ਰੀਤ ਕਿੱਥੇ ਗਈ ਹੋਈ ਆ?
ਤੈਨੂੰ ਬੋਲ ਤਾਂ ਮਾਰਿਆ ਤੀ, ਮਨਪ੍ਰੀਤ ਚਾਚੇ ਕੇ ਗਈ ਆ, ਤੂੰ ਕਿਹੜਾ ਸੁਣਦੀ ਆ, ਅੰਦਰ ਬੜੀ ਬੈਠੀ ਰਹਿਣੀ ਆ।
ਪਤਾ ਨਹੀਂ ਲੱਗਿਆ, ਪੜ੍ਹਦੀ ਸੀ।
ਵੇ ਪੁੱਤ ਸੱਚ, ਉਹ ਤੇਰੇ ਚਾਚੇ ਵਾਲੀ ਗੱਲ ਤੋਂ ਮੈਨੂੰ ਯਾਦ ਆ ਗਿਆ, ਤੇਰੇ ਚਾਚੇ ਕੇ ਵੀ ਧਰਨੇ ਵਾਲੇ ਜਾ ਕੇ ਆਏ ਨੇ, ਕਹਿੰਦੇ ਦਿੱਲੀ ਧਰਨਾ ਲਾਉਣਾਗਾ, ਵੀ ਜਾਣਾ ਪਊ ਤੇਰੇ ਬਾਪੂ ਨੂੰ।
ਚੱਲ ਬਾਪੂ ਵਗ ਜੂਗਾ, ਊਂ ਕਿਹੜਾ ਉਹਨੂੰ ਕੋਈ ਕੰਮ ਆ, ਇੱਥੇ ਹੀ ਫਿਰਦਾ ਰਹਿੰਦਾ ਗਲੀਆਂ 'ਚ।
ਬੇ ਬੁੜਾ ਸਰੀਰ ਆ ਉਹਦਾ ਵਿਚਾਰੇ ਦਾ, ਤੂੰ ਵਗ ਜਾ। ਮੈਨੂੰ ਤਾਂ ਨਾ ਜਦੋਂ ਵਗਤਾ ਜਾਂਦਾ, ਮੈਨੂੰ ਤਾਂ ਸੱਚੇ ਦਿਲ ਕੁਤਰ ਕੁਤਰ ਕਰਨ ਲੱਗ ਜਾਂਦਾ।
ਉਹ ਚੱਲ ਕੋਈ ਨਾ ਮਾਂ, ਤੂੰ ਹੀ ਨਾ ਟੈਨਸ਼ਨ ਕਰੀ ਜਾਇਆ ਕਰ, ਕਿਧਰੇ ਨਹੀਂ ਕੁਛ ਹੁੰਦਾ। ਐ ਕਿ ਬਾਪੂ ਨੂੰ ਕੋਈ ਵੱਡੀ ਬਿਮਾਰੀ ਆ? ਠੀਕ ਠਾਕ ਆ, ਤੰਦਰੁਸਤ ਆ ਉਹ।
ਤੰਦਰੁਸਤ ਭਾਈ ਤੈਨੂੰ ਲੱਗਦਾਗਾ, ਮੈਨੂੰ ਤਾਂ ਫਿਕਰ ਲੱਗਿਆ ਰਹਿੰਦਾਗਾ। ਬਿਮਾਰ ਤਾਂ ਹੋ ਰਹਿੰਦਾ, ਹਰ ਟਾਈਮ ਤਾਂ ਉਹਦੀ ਦਵਾਈ ਚੱਲਦੀ ਰਹਿੰਦੀ ਹੈ।
ਉਹ ਫਿਰ ਘਰੇ ਵੀ ਕੋਈ ਕੰਮ ਕਰਨ ਵਾਲਾ ਚਾਹੀਦਾ, ਉਹ ਵਗ ਜੂਗਾ।
ਨਾਲੇ ਸੱਚ ਮੰਮੀ ਜੀਜੂ ਕਿੱਥੇ ਨੇ?
ਉਹ ਪੁੱਤ ਤੇਰੇ ਬਾਪੂ ਨਾਲ ਹੀ ਖੇਤ ਵਗ ਗਿਆ।
ਓਹੋ, ਬਾਪੂ ਨਾਲ ਵਗ ਗਿਆ ਜੀਜਾ, ਉਹਦਾ ਦਿਮਾਗ ਖਾ ਲੂ ਗੱਲਾਂ ਮਾਰ ਮਾਰ ਉੱਥੇ, ਉਹਨੂੰ ਭੇਜਤਾ।
ਹਾਂ। ਹੋਰ
ਬਾਪੂ ਨੇ ਤਾਂ ਨਾ ਹੋਰ ਹੀ ਟੇਸ਼ਨ ਫੜ ਲੈਣਾ ਜਾ ਕੇ, ਵਿਚਾਰਾ ਜੀਜੂ ਕਹੂਗਾ ਕਿੱਥੇ ਫਸ ਗਿਆ।
ਚੱਲ ਕੋਈ ਨਾ ਪੁੱਤ, ਤੇਰੇ ਬਾਪੂ ਦਾ ਸੁਭਾਅ ਗੱਲਾਂ ਬਾਤਾਂ ਕਰਨ ਦਾ, ਨਾਲੇ ਉਹ ਤਾਂ ਪੁਰਾਣੀਆਂ ਗੱਲਾਂ ਛੇੜ ਕੇ ਬਹਿ ਜਾਂਦਾਗਾ।
ਮਾਂ
ਅੱਛਾ ਮੰਮੀ ਮੈਨੂੰ ਐਂ ਦੱਸੋ, ਜੇ ਤਾਂ ਹੁਣ ਕੋਈ ਕੰਮ ਹੈਗਾ ਤਾਂ ਦੱਸੋ, ਨਹੀਂ ਮੈਂ ਅੰਦਰ ਜਾ ਕੇ ਪੜ੍ਹ ਲੈਂਦੀ ਹਾਂ।
ਕੰਮ ਤਾਂ ਭਾਈ ਹੁਣ ਨਿਬੜ ਗਏ, ਮਨਪ੍ਰੀਤ ਮੇਰੇ ਨਾਲ ਕਰਾ ਗਈ ਕੰਮ ਤਾਂ ਹੈ। ਹੁਣ ਕਹਿੰਦੀ ਪੜ ਲੈਣੇ, ਜਾ ਵਗ ਜਾ ਪੜ ਲੈ।
ਮਾਂ ਮੈਂ ਕਹਿੰਦਾ ਤੀ ਉਹ ਦੋ ਬੱਠਲ ਜੇ ਪਏ ਨੇ ਗੋਹੇ ਦੇ ਸੱਟਿਆ, ਮੈਂ ਵੀ ਕੱਖ ਕੁੱਖ ਪਾ ਦੂੰ ਡੰਗਰਾਂ ਨੂੰ।
ਹਾਂ, ਸਿੱਟੇ ਹੋਣੀ ਲੈ, ਮੈਨੂੰ ਚੁਕਾ ਦੀ ਚੰਗਾ ਮੇਰਾ ਪੁੱਤ, ਆ ਜਾ।
ਹਾਂ, ਫਿਰ ਫਿਰ ਬਾਜਾਂ ਮਾਰੀ ਜਾਈਆਂ ਮੈਨੂੰ।
ਹੋਰ ਚੱਲ ਆ ਜਾ, ਆ ਜਾ। ਸਹੀ ਗੱਲ ਆ ਤੇਰੀ ਭਾਈ।
ਚੱਲ।
ਕਾਲੇ ਦਾ ਫੋਨ। ਹਾਂਜੀ, ਕਿਵੇਂ ਹੋ?
ਉਹ ਮੈਂ ਤਾਂ ਵਧੀਆ ਗਾ। ਕੀ ਗੱਲ, ਘਰ ਜਾ ਕੇ ਯਾਦ ਨਹੀਂ ਆਈ ਹੈਗੀ? ਫੋਨ ਫੋਨ ਹੀ ਨਹੀਂ ਕੀਤਾ ਹੈਗਾ ਕੋਈ।
ਕਮਲਿਆ, ਇਹ ਹੋ ਸਕਦਾ ਕਿ ਮੈਨੂੰ ਤੇਰੀ ਯਾਦ ਨਾ ਆਵੇ। ਉਹ ਤਾਂ ਬਸ ਘਰੇ ਭੈਣ ਤੇ ਜੀਜੂ ਹੋਰੀ ਆ ਰਹੇ ਸੀਗੇ, ਤਾਂ ਕਰਕੇ ਫੋਨ ਕਰਨ ਦਾ ਟਾਈਮ ਨਹੀਂ ਲੱਗਿਆ।
ਅੱਛਾ, ਮੇਰੀ ਸਾਲੀ ਸਾਹਿਬ ਆ ਰਹੀ ਆ, ਲੈ ਫਿਰ ਗੱਲ ਹੀ ਕਰਾ ਦੇ।
ਹੁਣ ਤਾਂ ਉਹ ਚਾਚੇ ਕੇ ਗਏ ਹੋਏ ਆ।
ਉਹ ਸਾਡੀ ਕਿੱਥੇ ਗੱਲ ਕਰਾਉਣੀ ਆ ਤੂੰ?
ਉਹ ਬਸ ਰਹਿਣ ਦੇ ਤੂੰ, ਨਾਲੇ ਮੈਂ ਤਾਂ ਆ ਕੇ ਭੈਣ ਨੂੰ ਸਾਰਾ ਕੁਝ ਦੱਸਤਾ ਤੇਰੇ ਬਾਰੇ।
ਅੱਛਾ, ਭੈਣ ਬੋਲੀ ਨਹੀਂ ਹੈਗੀ ਫਿਰ ਕੁਝ?
ਭੈਣ ਨੇ ਕੀ ਕਹਿਣਾ, ਉਹਨੇ ਤਾਂ ਬਸ ਇਹ ਕਿਹਾ ਜੋ ਫੈਸਲਾ ਕਰਨਾ ਸੋਚ ਸਮਝ ਕੇ ਕਰੀ, ਨਾਲੇ ਜੇ ਪਿਆਰ ਕਰੇਂਗੀ ਤਾਂ ਪੂਰਵੀ ਚੜਾਈ।
ਓਏ ਲੈ, ਸਾਲੀ ਸਾਹਿਬਾ ਤਾਂ ਬਹੁਤ ਸਿਆਣੀ ਆ ਫਿਰ, ਤੂੰ ਵੀ ਕੁਝ ਸਿੱਖਿਆ ਲੈ ਲਾ ਉਹਦੇ ਤੋਂ।
ਅੱਛਾ, ਹੁਣ ਤਾਂ ਪਾਗਲ ਆ ਮੈਂ। ਚੱਲ ਠੀਕ ਆ ਫਿਰ, ਪਾਗਲ ਨੂੰ ਨਾ ਕਰਿਆ ਕਰ ਫੋਨ।
ਉਹ ਲੈ ਯਾਰ, ਇਹ ਤਾਂ ਬੋਲ ਕੇ ਮੈਂ ਨਾ ਪੰਗਾ ਹੀ ਛੇੜ ਲਿਆ। ਚੱਲ ਮੈਨੂੰ ਪਤਾ ਮੰਨ ਤਾਂ ਨਹੀਂ ਜਾਣੀ ਆ। ਚੱਲ ਇੰਨੇ ਦਾ ਗੁੱਸਾ ਠੰਡਾ ਹੁੰਦਾ, ਮੈਂ ਵੀ ਘਰ ਨੂੰ ਜਾਵਾਂ।
ਕੀ ਕਰੀ ਜਾਂਦੀ ਆ ਪੁੱਤ?
ਕੁਛ ਨਹੀਂ ਮੰਮੀ, ਬਸ ਚਾਹ ਧਰੀ ਸੀਗੀ।
ਅੱਛਾ, ਚਾਹ ਧਰੀ ਸੀ। ਅੱਜ ਤਾਂ ਕੰਮ ਨੂੰ ਵੀ ਸੱਚੀ ਦਸ ਵੱਜ ਗਏ, ਅੱਗੇ ਅੱਠ ਵਜੇ ਨੂੰ ਮੈਂ ਵਿਹਲੀ ਹੋ ਜਾਂਦੀ ਹਾਂ ਕੰਮ ਧੰਦਾ ਕਰਕੇ।
ਉਹ ਮੰਮੀ, ਅੱਜ ਭੈਣ ਤੇ ਡੈਡੀ ਦੇ ਜਾਣ ਕਰਕੇ ਕਵੇਲਾ ਹੋ ਗਿਆ ਨਾ। ਨਹੀਂ ਨਾਲੇ ਮੈਂ ਤਾਂ ਕਿਹਾ ਸੀ ਮਨਪ੍ਰੀਤ ਨੂੰ ਵੀ ਤੂੰ ਲੇਟ ਚੱਲ ਜੀ, ਦੋ ਘੰਟੇ ਠਹਿਰ ਕੇ, ਸਵੇਰੇ ਸਵੇਰੇ ਲੰਘ ਗਈ।
ਪੁੱਤ, ਫਿਰ ਉਹਦੇ ਸਹੁਰੇ ਦੀ ਰੋਟੀ ਦਾ ਔਖਾ ਹੈ, ਤੈਨੂੰ ਪਤਾ ਹੈ। ਚੱਲ ਇੱਕ ਰਾਤ ਲਾ ਗਈ, ਐਨਾ ਹੀ ਬਥੇਰਾ ਹੈ ਹੈਂ ਤੇ ਫਿਰ ਘਰ ਦਾ ਕੰਮ ਧੰਦਾ ਵੀ ਸਾਂਭਣਾ ਪੈਣਾ ਉਹਨੂੰ ਜਾ ਕੇ।
ਇਹ ਤਾਂ ਹੈ ਮੰਮੀ।
ਆਪ ਦੇਖ ਲੈ, ਤੂੰ ਮੋਬਾਈਲ ਹੀ ਦੇਖੀ ਗਈ ਰਾਤ, ਸਾਨੂੰ ਮਾਮਾ ਧੀਆਂ ਨੂੰ ਬਾਰਾਂ ਵੱਜ ਗਏ ਦੁੱਖ ਸੁੱਖ ਕਰਦੀਆਂ ਨੂੰ।
ਕੋਈ ਨਹੀਂ, ਤੁਸੀਂ ਤਾਂ ਲੈ ਜੇ ਮੇਰਾ ਵਿਆਹ ਹੋ ਗਿਆ ਕੱਲ੍ਹ ਨੂੰ ਫਿਰ ਵੀ ਨਹੀਂ ਜੀ ਲਾਉਣਾ ਹੈਗਾ ਹੈ, ਉਹ ਕਹੀ ਜਾਓਗੇ ਵੀ ਤੇਰੀ ਯਾਦ ਆਉਂਦੀ ਹੈਗੀ ਮੈਨੂੰ।
ਲੈ ਫਿਰ ਧੀਆਂ ਦੀ ਯਾਦ ਤਾਂ ਆਉਂਦੀ ਹੋਈ ਐ। ਐਂ ਦੱਸ, ਚੱਲ ਤੂੰ ਵਿਆਹ ਨੂੰ ਹਾਂ ਤਾਂ ਕਰ।
ਮੰਮੀ ਪਲੀਜ਼, ਪਹਿਲਾਂ ਤੁਸੀਂ ਦੇਖੀ ਮਨਪ੍ਰੀਤ ਦੇ ਵਿਆਹ ਨੂੰ ਕਾਹਲੀ ਕਰੀ ਗਏ, ਆਖੇ ਮਨਪ੍ਰੀਤ ਦਾ ਰਿਸ਼ਤਾ ਕਰ ਦਈਏ, ਵਿਆਹ ਕਰ ਦਈਏ। ਹੁਣ ਦੇਖੀ ਉਹਦਾ ਵਿਆਹ ਹੋ ਗਿਆ, ਇੱਕ ਤਾਂ ਉਹਨੂੰ ਇੰਨਾ ਯਾਦ ਕਰਦੇ ਹੋਗੇ, ਪਰ ਮੈਂ ਨਹੀਂ ਹਲੇ ਵਿਆਹ ਕਰਾਉਣਾ ਹੈਗਾ।
ਕਹਿੰਦੀ ਯਾਦ ਕਰਦੇ ਆ। ਕੋਈ ਨਾ ਪੁੱਤ, ਤੂੰ ਆਪਦੇ ਘਰੇ ਜਾ, ਤੇਰਾ ਵਿਆਹ ਹੋ ਗਿਆ ਨਾ, ਦੇਖੀ ਸਹੀ ਮੈਂ ਵੀ ਨੂੰਹ ਲੈ ਕੇ ਆਉਂਗੀ। ਸੁੱਖ ਨਾਲ ਮੈਂ ਤਾਂ ਉਹਨੂੰ ਆਪਦੀ ਧੀ ਬਣਾ ਕੇ ਰੱਖੂੰ। ਸਾਡਾ ਤਾਂ ਸੱਸ ਨੂੰ ਹੁੰਦਾ ਪਿਆਰ ਦੇਖੀ ਫੇਰ ਚੱਲ ਸਾਲ ਛੇ ਮਹੀਨੇ ਬਾਅਦ ਭਾਈ ਕੋਈ ਬੱਚਾ ਬੱਚੀ ਹੋ ਜਾਊਗਾ, ਸਾਡੇ ਘਰ ਦੇ ਵਿੱਚ ਤਾਂ ਸੁੱਖ ਨਾਲ ਰੌਣਕਾਂ ਵੱਧ ਜਾਣਗੀਆਂ ਪੁੱਤ, ਜੀ ਲੱਗਣ ਵਾਲੀ ਕਿਹੜੀ ਗੱਲ ਆ। ਹੁਣ ਧੀਆਂ ਤਾਂ ਆਪਦੇ ਘਰੇ ਜਾਂਦੀਆਂ ਸੋਹਣੀਆਂ ਲੱਗਦੀਆਂ ਨੇ।
ਕਿਉਂ ਨਾ ਕਾਲੇ ਵਾਲੀ ਗੱਲ ਮੈਂ ਮੰਮੀ ਨੂੰ ਦੱਸ ਹੀ ਦੇਵਾਂ। ਵੈਸੇ ਵੀ ਮੰਮੀ ਤੇ ਡੈਡੀ ਮੇਰਾ ਰਿਸ਼ਤਾ ਵੀ ਲੱਭ ਰਹੇ ਨੇ, ਇਸ ਤੋਂ ਪਹਿਲਾਂ ਇਹ ਮੇਰਾ ਕਿਤੇ ਹੋਰ ਵਿਆਹ ਕਰਨ, ਇਹਦੇ ਤੋਂ ਚੰਗਾ ਮੈਂ ਹੀ ਇਹਨਾਂ ਨੂੰ ਕਾਲੇ ਬਾਰੇ ਸਭ ਕੁਝ ਦੱਸ ਦਿੰਨੀ ਆ। ਕੀ ਪਤਾ ਮੰਮੀ ਡੈਡੀ ਸਾਡੇ ਵਿਆਹ ਲਈ ਰਾਜ਼ੀ ਹੋ ਜਾਣ ਤੇ ਖੁਸ਼ੀ-ਖੁਸ਼ੀ ਸਾਡਾ ਵਿਆਹ ਹੋ ਜੇ, ਜਿਵੇਂ ਮਨਪ੍ਰੀਤ ਹੋਰਾਂ ਦਾ ਇਹਨਾਂ ਨੇ ਕਰਿਆ। ਪਰ ਹਜੇ ਸਾਡੀ ਨਵੀਂ-ਨਵੀਂ ਗੱਲਬਾਤ ਆ, ਕੁਝ ਸਮਾਂ ਹੋਰ ਲੰਘ ਜਾਣ ਦੇ, ਮੈਂ ਫਿਰ ਸਾਰੀ ਗੱਲ ਕਰ ਦੱਸ ਦਿੰਨੀ ਆ।
ਪੁੱਤ, ਤੂੰ ਕੀ ਸੋਚਣ ਲੱਗ ਗਈ? ਹਜੇ ਨਹੀਂ ਮੈਂ ਤੇਰਾ ਵਿਆਹ ਕਰਦੀ, ਡਰਨਾ।
ਉਹ ਨਹੀਂ ਮੰਮੀ, ਮੈਂ ਕੋਈ ਵਿਆਹ ਬਾਰੇ ਨਹੀਂ ਸੀ ਸੋਚ ਰਹੀ।
ਹਾਂ।
ਮੈਂ ਤਾਂ ਐਂ ਸੋਚਦੀ ਸੀ ਵੀ ਜਿਹੜੀ ਵੀ ਤੁਹਾਡੀ ਨੂੰਹ ਆਊਗੀ, ਬਸ ਉਹ ਚੰਗੀ ਆਵੇ। ਜੇ ਕੋਈ ਲੜਾਈ ਜਿਹੀ ਵਾਲੀ ਆ ਗਈ, ਫਿਰ ਤਾਂ ਮੇਰੀ ਭੋਲੀ ਜਿਹੀ ਮੰਮੀ ਨੂੰ ਸਾਰਾ ਦਿਨ ਤੰਗ ਹੀ ਕਰੀ ਰੱਖੂਗੀ।
ਉਹ ਨਹੀਂ ਪੁੱਤ, ਇਹੋ ਜੀ ਗੱਲ ਨਹੀਂ ਹੁੰਦੀ। ਮੈਂ ਤਾਂ ਉਹਨੂੰ ਆਪਦੀ ਧੀ ਸਮਝੂੰਗੀ, ਠੀਕ ਹੈ ਨਾ? ਜੇ ਬਗਾਨੀ ਧੀ ਨੂੰ ਆਪਦੀ ਧੀ ਸਮਝੇ, ਠੀਕ ਹੈ, ਘਰਾਂ ਦੇ ਵਿੱਚ ਫਰਕ ਨਹੀਂ ਪੈਂਦੇ ਹੁੰਦੇ ਪੁੱਤ।
ਤੁਸੀਂ ਸਹੀ ਕਹਿ ਰਹੇ ਹੋ ਮੰਮੀ। ਅੱਧੀਆਂ ਤਾਂ ਮਤਲਬ ਕੁੜੀਆਂ ਹੀ ਇਹੋ ਜਿਹੀਆਂ ਆ ਜਾਂਦੀਆਂ ਨੇਗੀਆਂ ਜਿਨ੍ਹਾਂ ਨੂੰ ਚਾਹੇ ਜਿੰਨਾ ਮਰਜ਼ੀ ਪਿਆਰ ਦੇ ਦਿਓ, ਪਰ ਉਹ ਮਾਂ ਨਹੀਂ ਸਮਝਦੀਆਂ ਹੈਗੀਆਂ ਸੱਸਾਂ ਨੂੰ। ਮੈਂ ਬਸ ਕਹਿੰਦੀ ਹਾਂ ਤੁਹਾਨੂੰ ਚੰਗੀ ਜਿਹੀ ਨੂੰਹ ਮਿਲੇ ਜਿਹੜੀ ਤੁਹਾਡੇ ਨਾਲ ਲੜਿਆ ਨਾ ਕਰੇ, ਤੇ ਜੇ ਲੜਿਆ ਕਰੂਗੀ ਨਾ, ਤੁਹਾਨੂੰ ਉਲਟਾ ਬੋਲੂਗੀ, ਫਿਰ ਤੁਸੀਂ ਮੈਨੂੰ ਦੱਸ ਦਿਓ।
ਕੋਈ ਨਾ ਪੁੱਤ, ਜੇ ਲੜੂਗੀ, ਮੇਰੇ ਦੋ ਧੀਆਂ ਜਿਉਂਦੀਆਂ ਰਹਿਣ, ਮੈਂ ਤੁਹਾਡੇ ਕੋਲੇ ਆ ਜਾਊਂਗੀ। ਇਹ ਕੀ ਗੱਲ ਹੈ? ਮੈਂ ਤਾਂ ਉਰੇ ਵੀ ਕੰਮ ਕਰਦੀ ਆ ਤਾਂ ਤੁਹਾਡੇ ਘਰੇ ਵੀ ਆ ਕੇ ਕੰਮ ਕਰ ਲਿਆ ਕਰੂੰ, ਕਿੱਡੀ ਕੁ ਵੱਡੀ ਗੱਲ ਆ।
ਚੱਲ ਠੀਕ ਆ ਮੰਮੀ, ਮੈਂ ਨਾ ਇੱਥੇ ਕੰਮ ਕਰ ਲੈਂਦੀ ਆਂਗੀ।
ਆ ਕਰ ਲੈ ਪੁੱਤ ਕੰਮ। ਕਹਿੰਦੇ ਹੁੰਦੇ ਜੇ ਮਾਂ-ਬਾਪ ਔਖਾ ਨਾ, ਚੱਲ ਆਪਦੀ ਧੀ ਲਵੇ ਲੱਗ ਜੇ, ਕੋਈ ਡਰ ਨਹੀਂ ਹੁੰਦਾ ਹੈ।
ਠੀਕ ਹੈ।
ਚੱਲ ਪੁੱਤ ਦਾ ਘਰ ਨਾ ਖਰਾਬ ਕਰੋ, ਜੇ ਨੂੰਹ ਤਲਕ ਸੁਭਾਅ ਦੀ ਹੈ, ਕੋਈ ਗੱਲ ਨਹੀਂ ਹੁੰਦੀ।
ਤੁਸੀਂ ਐਂ ਕਰ ਤੁਸੀਂ ਐਂ ਕਰੋ, ਮੇਰੇ ਤੇ ਨਾ ਮੇਰਾ ਸੂਟ ਪਿਆ, ਉਹ ਪ੍ਰੈਸ ਕਰ ਦਿਓ ਮੰਮੀ।
ਠੀਕ ਹੈ ਪੁੱਤ, ਚੰਗਾ ਕਰ ਲੈ ਕੰਮ।
ਸ਼ੁਕਰ ਹੈ ਮੈਂ ਮੰਮੀ ਨਾਲ ਕੋਈ ਕਾਲੇ ਦੀ ਗੱਲ ਨਹੀਂ ਕੀਤੀ ਹੈਗੀ। ਮੈਂ ਵੀ ਜਲਦਬਾਜ਼ੀ ਕਰੀ ਜਾਂਦੀ ਹਾਂ, ਪਰ ਮੰਮੀ ਡੈਡੀ ਨੇ ਤਾਂ ਮੰਨ ਹੀ ਜਾਣਾ ਮੈਨੂੰ ਪਤਾ। ਬਸ ਕਾਲੇ ਨੂੰ ਥੋੜ੍ਹਾ ਚਿਰ ਹੋਰ ਪਰਖਣਾ ਚਾਹੀਦਾ। ਪਤਾ ਨਹੀਂ ਉਹ ਮੇਰੇ ਨਾਲ ਸਾਰੀ ਜ਼ਿੰਦਗੀ ਕੱਢਣਾ ਵੀ ਚਾਹੁੰਦਾ ਕਿ ਨਹੀਂ। ਵੈਸੇ ਵੀ ਹਾਲੇ ਨਵਾਂ ਨਵਾਂ ਜਿਹਾ ਹੀ ਪਿਆਰ ਆ ਸਾਡਾ।
ਮੇਰਾ ਯਾਰ ਹੀਰ ਨੂੰ ਮੈਨੂੰ ਬਹੁਤ ਜੀ ਕਰੀ ਜਾਂਦਾ, ਕਿੰਨਾ ਟਾਈਮ ਹੋ ਗਿਆ ਸਾਨੂੰ ਮੁਲਾਕਾਤ ਕਰੀ ਨੂੰ, ਪਰ ਉਹਦਾ ਪਤਾ ਨਹੀਂ ਹੈਗਾ ਯਾਰ ਕਮਲੀ ਜੀ ਦਾ, ਉਹਨੇ ਆਉਣਾ ਵੀ ਹੈ ਕਿ ਨਹੀਂ। ਮੈਨੂੰ ਤਾਂ ਐਵੇਂ ਯਾਰ ਜਵਾਬ ਹੀ ਨਾ ਦੇ ਦੇ। ਚੱਲ ਐਂ ਕਰਦਾ, ਇੱਕ ਵਾਰ ਫੋਨ ਕਰਕੇ ਦੇਖ ਲੈਂਦਾ।
ਹੈਲੋ, ਹਾਂਜੀ, ਕਿਵੇਂ ਹੋ ਜਨਾਬ?
ਉਹ ਮੈਂ ਤਾਂ ਠੀਕ ਹਾਂ, ਤੂੰ ਦੱਸ। ਨਾਲੇ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ।
ਮੈਂ ਤਾਂ ਠੀਕ ਹਾਂ, ਪਰ ਤੂੰ ਆਪਦੀ ਗੱਲ ਬਾਅਦ 'ਚ ਦੱਸੀ, ਪਹਿਲਾਂ ਮੇਰੀ ਸੁਣ।
ਹਾਂ ਦੱਸ, ਕੀ ਗੱਲ ਕਰਨੀ ਆ ਤੂੰ?
ਮੈਂ ਕਹਿੰਦੀ ਸੀ ਕੱਲ੍ਹ ਨੂੰ ਵੀਰਾ ਤੇ ਮੰਮੀ ਨਾ ਬਾਹਰ ਜਾਣਗੇ ਤੇ ਡੈਡੀ ਵੀ ਨਹੀਂ ਘਰੇ ਹੈਗੇ, ਕੱਲ੍ਹ ਨੂੰ ਆਪਾਂ ਮਿਲੀਏ?
ਉਹ ਲੈ ਯਾਰ, ਤੂੰ ਤਾਂ ਮੇਰੇ ਮੂੰਹ ਦੀ ਗੱਲ ਕਰਤੀ। ਮੈਂ ਵੀ ਤੈਨੂੰ ਐਵੇਂ ਹੀ ਕਹਿੰਦਾ ਸੀਗਾ ਵੀ ਮੇਰਾ ਨਾ ਯਾਰ ਤੈਨੂੰ ਮਿਲਣ ਨੂੰ ਜੀ ਕਰੀ ਜਾਂਦਾ।
ਅੱਛਾ, ਸੱਚੀ ਹੋ? ਅੱਛਾ ਇਹ ਦੱਸ ਫਿਰ ਮੈਂ ਕਿੱਥੇ ਆਵਾਂ?
ਉਹ ਤੈਨੂੰ ਪਤਾ ਤਾਂ ਹੈਗਾ ਗਾ, ਪਿੰਡ ਤੇ ਬਾਹਰ ਵਾਲਾ ਪਾਰਕ ਹੈਗਾ, ਉੱਥੇ ਮਿਲ ਲਾਂਗੇ ਆਪਾਂ। ਉਹ ਯਾਰ ਗੱਲ ਇਹ ਆ ਨਾ, ਉੱਥੇ ਕੋਈ ਤੰਗ ਕਰਨ ਵਾਲਾ ਨਹੀਂ ਹੁੰਦਾ ਹੈਗਾ ਤੇ ਨਾ ਹੀ ਉੱਥੇ ਕੋਈ ਆਉਂਦਾ ਗਾ। ਬਾਕੀ ਤੂੰ ਜਿੱਥੇ ਕਹਿਣੀ ਹੈਗੀ ਆਪਾਂ ਉੱਥੇ ਮਿਲ ਲੈਂਦੇ ਹਾਂ। ਚੱਲ ਠੀਕ ਆ। ਲੈ ਮੈਨੂੰ ਤਾਂ ਐਵੇਂ ਸੀਗਾ ਵੀ ਪਤਾ ਨਹੀਂ ਮੰਨੂਗੀ ਕਿ ਨਹੀਂ, ਇਹਨੇ ਤਾਂ ਕਮਲੀ ਜੀ ਨੇ ਆਪ ਹੀ ਹਾਂ ਕਰਤੀ।
ਮਾਂ ਲੈ ਲਿਆ ਸਮਾਨ ਤਾਂ ਮੈਂ ਸਾਰਾ ਦੇਖ ਲਾ।
ਹਾਂ ਪੁੱਤ। ਵੀ ਚੱਲ ਚੰਗਾ ਪੁੱਤ, ਆ ਤਾਂ ਬਾਹਲੀ ਵਧੀਆ ਗੱਲ ਕਰੀ, ਸੁਨੇਹਾ ਸੁਨੇਹਾ ਜਾ ਕੇ ਸਮਾਨ ਲੈ ਆਇਆ। ਤੇ ਹੁਣ ਤੂੰ ਐਂ ਕਰ ਦੇਖ, ਮੇਰੀ ਗੱਲ ਸੁਣ ਲੈ, ਬਿਸਕੁਟ ਪੀਪੇ 'ਚ ਪਾਏ ਪਏ ਨੇ, ਹੁਣ ਰੋੜੀਆਂ ਮੂੰਗਫਲੀਆਂ ਤੂੰ ਲਈ ਆਇਆ, ਠੀਕ ਹੈ?
ਹਾਂ ਹੂੰ
ਤੇ ਨਾਲੇ ਐਂ ਕਰੀ, ਕੱਪੜਿਆਂ ਦੇ ਪੈਸੇ ਦੇ ਦੀ ਭੈਣ ਨੂੰ।
ਚਲੋ ਉਹ ਤਾਂ ਦੇ ਦੂੰਗਾ, ਫਿਰ ਆਪਾਂ ਵਗ ਚੱਲਾਂਗੇ ਦੋਏ।
ਵੀ ਮੈਂ ਕਿੱਥੋਂ ਜਾ ਸਕਦੀ ਆ, ਤੇਰੀ ਚਾਚੀ ਨੇ ਫੋਨ ਕਰਿਆ ਸੀ, ਉਹਦੀ ਮਾਂ ਪੂਰੀ ਹੋ ਗਈ ਪੁੱਤ, ਮੈਨੂੰ ਫਿਰ ਉੱਧਰ ਜਾਏ ਵੀ ਨਹੀਂ ਸਰਦਾ, ਸਰੀਕੇ ਦਾ ਕੰਮ ਹੈ।
ਫਿਰ ਮਾਂ ਆਪਾਂ ਇੱਕ ਦੋ ਦਿਨਾਂ ਤੱਕ ਵਗ ਜਾਂਗੇ। ਮਨਪ੍ਰੀਤ ਲੜੂ ਮੇਰੇ ਨਾਲ ਵੀ ਨਾ ਬਾਪੂ ਨੂੰ ਲੈ ਕੇ ਨਾ ਮਾਂ ਨੂੰ।
ਮੈਂ ਪੁੱਤ ਬਾਪੂ ਦੀ ਕੀ ਗੱਲ ਕਰਦਾ, ਉਹ ਤਾਂ ਨਾ ਚੱਕ ਕੇ ਝੰਡਾ ਧਰਨੇ ਤੇ ਵਗ ਗਿਆ, ਤੇ ਤੂੰ ਕੱਲਾ ਜਾਣਾ ਜਾ ਕੇ ਸਮਾਨ ਫੜਾਇਆ, ਆਪਦਾ ਫਰਜ਼ ਨਿਭਾਇਆ ਪੁੱਤ, ਠੀਕ ਹੈ?
ਆਹੋ ਵਗ ਜੂੰਗਾ ਮਾਂ, ਕੋਈ ਨਾ।
ਹਾਂ ਨਹੀਂ ਹੀਰ ਕਹਿੰਦੀ ਸੀ, ਕਹਿੰਦੀ ਮੈਂ ਵੀ ਮਿਲ ਕੇ ਆਉਣਾਗਾ, ਤੁਸੀਂ ਦੋਨੇ ਭੈਣ ਭਾਈ ਵਗ ਜਾਓ, ਫਿਰ ਕੰਮਾਂ ਕਰਨ 'ਚ ਪੁੱਤ ਕਿੱਥੇ ਟਾਈਮ ਲੱਗਦਾਗਾ।
ਜੇ ਮਨਪ੍ਰੀਤ ਨੇ ਪੁੱਛਿਆ ਫਿਰ?
ਮਨਪ੍ਰੀਤ ਨੂੰ ਕਹਿ ਦੀ ਕੋਈ ਨਾ ਮੰਮੀ ਆਊਗੀ ਤੇ ਪੰਜ ਦਸ ਦਿਨ ਤੱਕ ਪੁੱਤ ਮੈਂ ਮਿਲ ਆਊਂਗੀ ਜਾ ਕੇ, ਠੀਕ ਹੈ ਨਾ?
ਚੱਲ ਫਿਰ ਤੁਸੀਂ ਫੇਰ ਮਿਲ ਆਇਓ ਦੋਏ।
ਹਾਂ ਉਹਨੂੰ ਕੋਈ ਗੱਲ ਨਹੀਂ ਦੱਸਣੀ, ਚੰਗਾ?
ਕੋਈ ਨਾ ਕੋਈ ਨਾ, ਨਾਲੇ ਤੂੰ ਸਮਾਨ ਪਾ ਦੀ ਸਾਰਾ, ਠੀਕ ਆ?
ਹਾਂ ਸਮਾਨ ਤਾਂ ਮੈਂ ਬਿਸਕੁਟ ਪਾਈ ਬੈਠੀ ਆ, ਕੋਈ ਨਾ ਮੈਂ ਆ ਗਈ ਬਸ, ਤੂੰ ਕਰਾ ਆਪਣਾ ਸਮਾਨ ਸਮੂਨ ਹੋਰ ਪਾ ਲਾ।
ਅੱਛਾ, ਵੈਸੇ ਕੀ ਕਰਦੇ ਹੋ? ਮੈਨੂੰ ਲੱਗਦਾ ਅ- ਅੱਛਾ ਸਿੰਮੀ, ਮੈਂ ਬਾਅਦ ਚ ਗੱਲ ਕਰਦੀ ਹਾਂ।
ਹੀਰ, ਮੈਂ ਕੱਲ ਨੂੰ ਮਨਪ੍ਰੀਤ ਲਵੇ ਜਾਣਾ, ਤੂੰ ਚੱਲਣਾ ਮੇਰੇ ਨਾਲ? ਤੂੰ ਕਹਿੰਦੀ ਮਿਲ ਕੇ ਆਉਣਾ ਮੈਂ।
ਨਹੀਂ ਵੀਰੇ, ਕੱਲ੍ਹ ਨੂੰ ਨਹੀਂ ਜਾ ਸਕਦੀ ਮੈਂ ਮੈਂ ਤਾਂ ਸਿੰਮੀ ਨਾਲ ਕਾਲਜ ਜਾਣਾ ਹੈਗਾ, ਨਾਲੇ ਕੱਲ੍ਹ ਨੂੰ ਜ਼ਰੂਰੀ ਵੀ ਹੈ।
ਚੱਲ ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਜਾ ਆਉਂਗਾ ਫਿਰ।
ਹਾਂ, ਤੁਸੀਂ ਇਕੱਲੇ ਜਾਇਓ, ਬਸ ਦੀਦੀ ਨੂੰ ਕਹਿ ਦਿਓ ਵੀ ਆਇਆ ਨਹੀਂ ਗਿਆ ਹੈਗਾ ਹੀਰ ਤੋਂ।
ਕੋਈ ਨਾ, ਠੀਕ ਹੈ।
ਸ਼ੁਕਰ ਹੈ ਵੀਰੇ ਨੂੰ ਪਤਾ ਨਹੀਂ ਲੱਗਿਆ।
ਹੀਰ, ਹੀਰ ਉਰੇ ਆ ਪੁੱਤ।
ਹਾਂ ਮੰਮੀ।
ਮੈਂ ਤੈਨੂੰ ਐ ਕਹਿੰਦੀ ਸੀ ਤੇ ਆ ਚੁੱਲ੍ਹੇ ਦਾ ਕੰਮ ਤਾਂ ਮੈਂ ਨਿਮੇੜਤਾ, ਤੇ ਬਾਕੀ ਜਿਹੜਾ ਘਰ ਦਾ ਰਹਿੰਦਾ ਕੰਮ ਹੈ ਧੀ ਬਣ ਕੇ ਤੂੰ ਨਿਮੇੜਦੀ, ਠੀਕ ਹੈ?
ਅੱਛਾ, ਤੁਸੀਂ ਉਹ ਚਾਚੀ ਦੇ ਨਹੀਂ ਚੱਲੇ ਹੋ?
ਹਾਂ ਮੈਂ ਤੇਰੀ ਚਾਚੀ ਕੇ ਜਾ ਕੇ ਆਉਣੀ ਆ, ਠੀਕ ਹੈ?
ਠੀਕ ਆ।
ਮੇਰੀ ਗੱਲ ਸੁਣ ਲੈ, ਨਾਲੇ ਕਾਲਜ ਚ ਤੂੰ ਟਾਈਮ ਨਾਲ ਮੁੜ ਆਈ, ਉੱਥੇ ਨਾ ਕਿਤੇ ਕੁੜੀਆਂ ਨਾਲ ਸੀ ਜਾਈ।
ਕੋਈ ਨਹੀਂ ਮੰਮੀ, ਅੱਜ ਤਾਂ ਵੈਸੇ ਵੀ ਕਾਲਜ 'ਚ ਦੋ ਕੁ ਘੰਟਿਆਂ ਦਾ ਕੰਮ ਹੀ ਆ, ਮੈਂ ਟਾਈਮ ਨਾਲ ਹੀ ਆ ਜਾਊਂਗੀ।
ਬਸ ਠੀਕ ਹੈ ਪੁੱਤ, ਕਈ ਵਾਰੀ ਮੈਨੂੰ ਵੇਲਾ ਕਿ ਵੇਲਾ ਹੋ ਜਾਂਦਾ।
ਠੀਕ ਹੈ, ਪਰ ਟਾਈਮ ਨਾਲ ਆ ਜਾਓ।
ਉਹ ਤਾਂ ਠੀਕ ਹੈ ਪੁੱਤ, ਟਾਈਮ ਨਾਲ ਹੀ ਮੁੜੂ ਮੈਂ ਤਾਂ ਕਹਣ ਨਾਲ ਹੀ, ਪਰ ਤੈਨੂੰ ਪਤਾ ਹੀ ਹੈ ਇਕੱਠ ਬੱਠ ਵਾਲੇ ਕੰਮ ਹੁੰਦਾ, ਹੁਣ ਮੈਂ ਤੇਰੀ ਚਾਚੀ ਤੋਂ ਪਹਿਲਾਂ ਹੀ ਭੱਜਾਂ ਵਾਲੀਏ।
ਚਲੋ ਠੀਕ ਹੈ ਮੰਮੀ, ਹੁਣ ਇੱਥੇ ਖੜੇ ਗੱਲਾਂ ਨਾ ਕਰੀ ਜਾਓ, ਤੁਸੀਂ ਟਾਈਮ ਨਾਲ ਚੱਲ ਜਾਓ, ਫੇਰ ਹੀ ਛੇਤੀ ਮੁੜੋਗੇ।
ਚੱਲ ਕੋਈ ਨਾ ਮੈਂ ਜਾਨੀ ਆ, ਠੀਕ ਹੈ?
ਮੈਂ ਬਾਕੀ ਦੇ ਕੰਮ ਕਰ ਲੈਂਦੀ,
ਹਾਂ ਨਾਲੇ ਘਰ ਸੁਣਨਾ ਪੁੱਤ, ਘਰ ਦਾ ਵੀ ਫਿਕਰ ਹੋਣਾ ਚਾਹੀਦਾ, ਅੱਜ ਕੱਲ ਟਾਈਮ ਮਾੜੇ ਨੇ।
ਪਹਿਲਾਂ ਭਾਂਡੇ ਹੀ ਸਾਫ਼ ਕਰ ਲੈਂਦੀ ਹਾਂ।
ਸਤਿ ਸ਼੍ਰੀ ਅਕਾਲ ਭੈਣੇ।
ਲੈ, ਸਤਿ ਸ਼੍ਰੀ ਅਕਾਲ ਬਈ, ਕੀ ਹਾਲ ਆ?
ਹੋਰ ਠੀਕ ਹੋ ਭੈਣੇ? ਵਧੀਆ ਭੈਣੇ।
ਮੈਂ ਵੀ ਵਧੀਆ। ਚੱਲ ਤੂੰ ਬੈਠ, ਮੈਂ ਪਾਣੀ ਲੈ ਆਵਾਂ। ਲੈ, ਤੂੰ ਤਾਂ ਬਿਨਾਂ ਦੱਸੀ ਆ ਗਿਆ। ਮੈਂ ਵੀ ਵੈਸੇ ਬੌਲੀ ਆ, ਪੁੱਛਿਆ ਤਾਂ ਤੈਨੂੰ ਹੈ ਨਹੀਂ ਵੀ ਤੂੰ ਪਾਣੀ ਪੀਣਾ ਹੈ ਕਿ ਨਹੀਂ, ਠੰਡ ਤਾਂ ਉੱਤੋਂ ਇੰਨੀ ਹੈ, ਪਰ ਫੇਰ ਵੀ ਮੈਂ ਨਿੱਘਾ ਜਿਹਾ ਕਰਕੇ ਲੈ ਕੇ ਆਈ ਆ।
ਠੀਕ ਹੈ ਬਾਈ।
ਨਾ ਡੈਡੀ ਨੂੰ ਲੈ ਆਉਣਾ ਸੀ ਨਾਲ।
ਪਰ ਤੈਨੂੰ ਪਤਾ ਤਾਂ ਹੈਗਾ ਭੈਣੇ, ਘਰੇ ਨਹੀਂ ਸਰਦਾ, ਡੈਡੀ ਖੇਤ ਗਏ ਨੇ।
ਤੇ ਛੋਟੀ?
ਉਹ ਤਾਂ ਕਾਲਜ ਜਾ ਰਹੀ ਸੀ ਬਾਈ।
ਹਮ, ਉਹਦਾ ਤਾਂ ਕਾਲਜ ਹੀ ਨਹੀਂ ਲੋਟ ਆਉਂਦਾ।
ਹੂੰ ਮੰਮੀ ਫਿਰ ਬਾਈ ਘਰੇ।
ਮੰਮੀ? ਓਹੋ, ਫਿਰ ਨਾ ਰਹਿੰਦੇ, ਸ਼ਾਮ ਨੂੰ ਮੁੜ ਜਾਂਦੇ, ਮੰਮੀ ਨੂੰ ਲੈ ਆਉਂਦਾ ਨਾਲ।
ਹੂੰ ਮੰਮੀ ਕਹਿੰਦੀ ਤੂੰ ਜਾਇਆ, ਅਸੀਂ ਫੇਰ ਜਾ ਆਵਾਂਗੇ।
ਮੈਨੂੰ ਲੱਗਦਾ ਮੰਮੀ ਨੇ ਸੰਧਾਰਾ ਦੇ ਕੇ ਭੇਜਤਾ ਤੈਨੂੰ ਹੈ।
ਹੋਰ ਭੈਣੇ, ਉਹ ਤਾਂ ਕਦੋਂ ਦੀ ਲੱਗ ਰਹੀ ਹੈ ਕਰਨ, ਕਹਿੰਦੀ ਸੰਧਾਰਾ ਦੇ ਆ, ਛੇਤੀ ਜਾ ਤੂੰ।
ਇੰਨੀ ਕਾਹਲੀ ਆ ਨਾ ਮੰਮੀ, ਪਤਾ ਨਹੀਂ ਉਹਨੂੰ ਤਾਂ ਬਸ ਆਂਢ ਗੁਆਂਢ ਚੋਂ ਇਹੀ ਹੁੰਦਾ ਵੀ ਮੇਰਾ ਨੰਬਰ ਪਹਿਲੀਆਂ 'ਚ ਬਣੇ, ਵੀ ਮੈਂ ਤਾਂ ਆਪਦੀ ਧੀ ਨੂੰ ਸੰਧਾਰਾ ਭੇਜਤਾ।
ਸਹੀ ਗੱਲ ਹੈ ਬਾਈ, ਪਰ ਮਾਸੜ ਨਹੀਂ ਦੀਂਦਾ ਨਾ ਜੀਜਾ ਦੀਂਦਾ ਭੈਣੇ।
ਉਹ ਬਸ ਬਾਜ਼ਾਰ ਵੱਲ ਨੂੰ ਗਏ ਆ, ਵਾਹਵਾ ਟਾਈਮ ਦੇ ਗਏ ਆ, ਆਉਣ ਵਾਲੇ ਹੀ ਹੋਣਗੇ ਉਹ ਵੀ।
ਅੱਛਾ
ਮੈਂ ਵੀ ਚਾਹ ਹੀ ਧਰਨੀ ਸੀ ਦੁਪਹਿਰ ਵਾਲੀ। ਚੱਲ ਸ਼ੁਕਰ ਹੈ ਹੁਣ ਤੂੰ ਵੀ ਆ ਗਿਆ, ਇਕੱਠੇ ਹੀ ਬੈਠ ਕੇ ਪੀ ਲਿਓ ਸਾਰੇ।
ਅੱਛਾ। ਹੋਰ ਠੀਕ ਠਾਕ ਭੈਣੇ?
ਹਾਂ ਹਾਂ, ਸਾਰੇ ਵਧੀਆ। ਚੱਲ ਮੈਂ ਧਾਰ ਹੀ ਲੈਣੀ ਆ ਚਾਹ ਜੀ ਤਾਂ ਘੁੱਟ ਕੁ।
ਉਹ ਲੈ ਗੁਰੀ ਯਾਰ ਆ।
ਹੋਰ ਜੀ ਠੀਕ ਠਾਕ?
ਹੋਰ ਗੁਰੀ ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਕਦੋਂ ਗਏ ਸੀ?
ਬਸ ਹੁਣੀ ਆਇਆ ਸੀ ਮੂਹਰੇ ਮੂਹਰੇ।
ਲੈ ਕਰੋ ਤੁਸੀਂ ਗੱਲਾਂ ਬਾਤਾਂ।
ਬਾਈ।
ਹੋਰ ਕਾਕਾ ਜੀ ਠੀਕ ਠਾਕ ਹੋ?
ਹਾਂ ਜੀ ਠੀਕ ਠਾਕ ਜੀ, ਤੁਸੀਂ ਦੱਸੋ?
ਤੁਹਾਡੇ ਡੈਡੀ ਕਿਵੇਂ ਆ? ਮੰਮਾ ਤੁਹਾਨੂੰ ਠੀਕ ਹੈ?
ਸਾਰੇ ਠੀਕ ਠਾਕ ਨੇ ਜੀ? ਹਾਂ ਜੀ, ਸਾਰੇ ਠੀਕ ਠਾਕ।
ਚਲੋ ਚਲੋ ਠੀਕ ਚੱਲ ਰਿਹਾ ਕੰਮ ਕਾਰ ਤਾਂ?
ਕੰਮਕਾਰ ਵਧੀਆ ਜੀ।
ਹਾਂ ਚਲੋ ਤੁਸੀਂ ਕਰ ਲਓ ਫਿਰ ਗੱਲ, ਕਰ ਲਓ ਕੰਮ ਕਾਰ।
ਇੰਨਾ ਟਾਈਮ ਕਿੱਧਰ ਲਾਇਆ ਆ?
ਉਹ ਬੱਸ ਆਉਣ 'ਚ ਟਾਈਮ ਲੱਗ ਹੀ ਜਾਂਦਾ ਗਾ ਹੁਣ, ਇੰਨਾ ਦੂਰ ਤਾਂ ਮੇਰੇ ਘਰ ਤੋਂ ਪੈਂਦਾ ਗਾ ਇਹ।
ਤੇਰੇ ਕਰਕੇ ਮੈਂ ਵੀ ਛੇਤੀ ਆ ਗਈ ਸੀਗੀ, ਮੈਨੂੰ ਲੱਗਿਆ ਮਾਂ ਕਿਤੇ ਤੂੰ ਜਲਦੀ ਆ ਜਾਏਗਾ।
ਉਹ ਚੱਲ ਵਧੀਆ ਹੋਇਆ ਜੇ ਤੂੰ ਪਹਿਲਾਂ ਆ ਗਈ, ਹੁਣ ਇੱਥੇ ਖੜੀਏ ਗੱਲਾਂ ਮਾਰੀ ਜਾਏਂਗੀ। ਆ ਜਾ ਆਪਾਂ ਉੱਥੇ ਬੈਠ ਕੇ ਗੱਲਾਂ ਕਰਦੇ ਆਂਗੇ।
ਆਹੋ, ਹੁਣ ਉੱਥੇ ਧੁੱਪ ਵੀ ਆ।
ਆ ਜਾ। ਅੱਜ ਕੀ ਬਹਾਨਾ ਲਾ ਕੇ ਆ ਗਈ ਫਿਰ ਮਿਲਣਾ?
ਬਹਾਨਾ ਕੀ ਲਾਉਣਾ ਸੀ, ਮੈਂ ਤਾਂ ਐਂ ਕਿਹਾ ਮੈਂ ਕਾਲਜ ਚੱਲੀ ਆਂਗੀ, ਹੋਰ ਐਂ ਕਹਿੰਦੀ ਵੀ ਤੁਹਾਡੇ ਜਵਾਈ ਨੂੰ ਮਿਲਣ ਚੱਲੀ ਆ।
ਉਹ ਕਹਿ ਆਉਂਦੀ ਵੀ ਜਮਾਈ ਨੂੰ ਮਿਲਣ ਚੱਲੀ ਆ, ਕੀ ਪਤਾ ਰਿਸ਼ਤੇ ਲਈ ਮੰਨੀ ਜਾਂਦੇ ਘਰ ਦੇ।
ਨਹੀਂ ਨਹੀਂ, ਹਾਲੇ ਨੀ ਰਿਸ਼ਤੇ ਦੀ ਗੱਲ ਕਰਨੀ ਹੈਗੀ, ਹਾਲੇ ਤਾਂ ਸਿਰਫ ਆਪਾਂ ਇਦਾਂ ਹੀ ਮੁਲਾਕਾਤਾਂ ਕਰਨੀਆਂ ਨੇ।
ਓਏ ਹੋਰ ਕਿੰਨਾ ਟਾਈਮ ਐਵੇਂ ਮੁਲਾਕਾਤਾਂ ਕਰਦੇ ਰਹਾਂਗੇ, ਘਰੇ ਗੱਲ ਕਰ ਲੈ ਯਾਰ। ਮੈਂ ਤਾਂ ਆਪਣੀ ਬੇਬੇ ਨੂੰ ਤੇਰੇ ਬਾਰੇ ਸਾਰਾ ਕੁਝ ਦੱਸ ਵੀ ਰੱਖਿਆ, ਉਹ ਤਾਂ ਕਦੇ ਕਦੇ ਕਹਿਣ ਲੱਗ ਜਾਂਦੀ ਆ ਵੀ ਮੇਰੀ ਨੂੰਹ ਨੂੰ ਮੇਰੇ ਨਾਲ ਮਿਲਿਆ ਦੇ।
ਮਿਲਾ ਦੇ ਫਿਰ ਆਪਣੀ ਮਾਂ ਨਾਲ।
ਉਹ ਕੋਈ ਗੱਲ ਨਹੀਂ, ਸਹੀ ਟਾਈਮ ਆਉਣ ਤੇ ਮਿਲਾਉਂਗਾ, ਨਾਲੇ ਇਕੱਲੀ ਮੁਲਾਕਾਤ ਹੀ ਨਹੀਂ ਕਰਾਉਂਦਾ ਹੈਗਾ। ਉਹਦੇ ਦਾ ਬੇਬੇ ਨਾ ਫਿਰ ਤੇਰੇ ਸਿਰ ਤੇ ਸੂਹੇ ਰੰਗ ਦੀ ਫੁਲਕਾਰੀ ਪਾ ਕੇ ਆਊਗੀ।
ਅੱਛਾ, ਸੋਚ ਲਾ, ਮੈਨੂੰ ਤਾਂ ਕਦੇ ਕਦੇ ਐਂ ਜਿਹੇ ਲੱਗਣ ਲੱਗ ਜਾਂਦਾ ਜਿਵੇਂ ਤੂੰ ਵੱਡੀਆਂ ਵੱਡੀਆਂ ਗੱਲਾਂ ਹੀ ਕਰਦਾ ਹੋਵੇਂ।
ਪਰ ਨਹੀਂ ਹੀਰਾ, ਮੈਨੂੰ ਤਾਂ ਯਾਰ ਬਸ ਉਹ ਦਿਨ ਦੀ ਉਡੀਕ ਆ ਜਦੋਂ ਤੂੰ ਮੇਰੇ ਨਾਲ ਬੈਠੀ ਹੋਏਂਗੀ ਤੇ ਆਪਣੇ ਪਰਿਵਾਰ ਵਾਲੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹੋਣਗੇ।
ਯਾਰ ਹਜੇ ਤਾਂ ਆਪਾਂ ਇਹਨਾਂ ਗੱਲਾਂ ਦੇ ਸੁਪਨੇ ਹੀ ਲੈ ਸਕਦੇ ਹਾਂ, ਪਤਾ ਨਹੀਂ ਕਦੋਂ ਹਕੀਕਤ 'ਚ ਇਹ ਦੂਰੀਆਂ ਪੂਰੀਆਂ ਹੋਣਗੀਆਂ, ਨਾਲੇ ਆਪਾਂ ਦੋ ਇੱਕ ਦੂਜੇ ਦੇ ਹੋਵਾਂਗੇ।
ਕੋਈ ਗੱਲ ਨਹੀਂ ਯਾਰ, ਉਹ ਰੱਬ ਤੇ ਭਰੋਸਾ ਰੱਖ, ਇੱਕ ਨਾ ਇੱਕ ਦਿਨ ਤਾਂ ਆਪਣਾ ਵਿਆਹ ਹੋਈ ਜਾਣਾ। ਨਾਲੇ ਹੁਣ ਤੂੰ ਘਰ ਦੇ ਸਾਰੇ ਕੰਮ ਸਿੱਖ ਲਾ, ਬੇਬੇ ਦੇ ਤਾਂ ਇੰਨੇ ਕੰਮ ਬਣਦੇ ਨਹੀਂ ਹੈਗੇ, ਵਿਆਹ ਤੋਂ ਬਾਅਦ ਸਾਰੇ ਕੰਮ ਤੈਨੂੰ ਹੀ ਕਰਨੇ ਪੈਣੇ ਨੇ।
ਹਾਲੇ ਤਾਂ ਨਾ ਮੈਂ ਆਪਦੇ ਘਰਦਿਆਂ ਦੀ ਲਾਡਲੀ ਰੱਖੀ ਹੋਈ ਆ, ਕੋਈ ਕੰਮ ਨਹੀਂ ਕਰਨ ਦਿੰਦੇ ਹੈਗੇ, ਪਰ ਕੋਈ ਨਾ, ਜੇ ਤੂੰ ਕਹਿਣਾ ਤਾਂ ਮੈਂ ਸਿੱਖ ਲੈਨੀ ਆ।
ਮੈਂ ਤਾਂ ਐਵੇਂ ਕਹਿ ਰਿਹਾਗਾ, ਹੁਣ ਹੌਲੀ ਹੌਲੀ ਕੰਮ ਸਿੱਖ ਜਾਏਂਗੀ ਤੂੰ, ਜਦੋਂ ਫਿਰ ਤੈਨੂੰ ਇੱਕੋ ਲਖਤ ਨਾ ਸਾਰੇ ਕੰਮ ਕਰਨੇ ਪੈ ਗਏ, ਫੇਰ ਦੇਖੀ ਔਖੀ ਹੋਏਂਗੀ ਤੂੰ।
ਉਹ ਬਸ ਰਹਿਣ ਦੇ, ਇੰਨੇ ਕੁ ਤਾਂ ਕੰਮ ਧੰਦੇ ਮੈਨੂੰ ਵੀ ਆਉਂਦੇ ਹੈਗੇ, ਤੈਨੂੰ ਕੀ ਲੱਗਦਾ ਵੀ ਮੈਨੂੰ ਕੋਈ ਕੰਮ ਹੀ ਨਹੀਂ ਆਉਂਦਾ?
ਉਹ ਚੱਲ ਵਧੀਆ। ਤੇ ਸੱਚ ਮੇਰੇ ਸਹੁਰਾ ਸਾਹਿਬ ਆ ਗਏ ਸੀਗੇ ਧਰਨੇ ਤੋਂ?
ਨਹੀਂ, ਉਹਨਾਂ ਨੂੰ ਸ਼ਾਇਦ ਹਫ਼ਤਾ ਲੱਗ ਸਕਦਾ, ਹਲੇ ਕੱਲ ਫੋਨ ਆਇਆ ਸੀਗਾ। ਸੱਚ ਉਹ ਤੋਂ ਯਾਦ ਆਇਆ, ਮੈਂ ਵੀ ਘਰੇ ਜਾਵਾਂ ਯਾਰ, ਘਰੇ ਕੋਈ ਵੀ ਨਹੀਂ ਹੈਗਾ, ਮੰਮੀ ਮੈਨੂੰ ਕਹਿ ਕੇ ਗਈ ਸੀ ਵੀ ਟਾਈਮ ਨਾਲ ਆ ਜੀ।
ਉਹ ਕਰੇਂਗੀ ਕਰੇਂਗੀ ਯਾਰ, ਹਾਲੇ ਵੀਹ ਮਿੰਟ ਪੱਚੀ ਮਿੰਟ ਹੋਏ ਨੇ ਤੈਨੂੰ ਆਈ ਨੂੰ, ਹੁਣੀ ਤੂੰ ਕਹਿੰਦੀ ਆ ਮੈਂ ਘਰੇ ਜਾਣਾਗਾ। ਉਹ ਜੋਤ ਹੋਊਗਾ ਘਰੇ ਯਾਰ।
ਨਹੀਂ, ਜੋਤ ਵੀ ਨਹੀਂ ਹੈਗਾ ਘਰੇ, ਉਹ ਮੇਰੀ ਭੈਣ ਕੇ ਘਰੇ ਗਿਆ ਹੋਇਆ ਲੋਹੜੀ ਦਾ ਸੰਧਾਰਾ ਦੇਣ ਵਾਸਤੇ, ਤਾਂ ਕਰਕੇ ਕਹਿੰਦੀ ਆ ਮੈਂ ਨਾ ਘਰੇ ਚੱਲ ਜਾ।
ਉਹ ਹੀਰਾ ਸੰਧਾਰੇ ਤੋਂ ਯਾਦ ਆਇਆ, ਅੱਜ ਤਾਂ ਮਾਮੇ ਨੇ ਵੀ ਆਉਣਾ ਸੀ ਸੰਧਾਰਾ ਦੇਣ ਵਾਸਤੇ ਮੰਮੀ ਦਾ। ਜੇ ਕਿਤੇ ਮਾਮਾ ਆ ਗਿਆ ਹੋਇਆ ਨਾ, ਬੇਬੇ ਨੇ ਤਾਂ ਉਹਨੂੰ ਸਾਰੀਆਂ ਗੱਲਾਂ ਦੱਸ ਦੇਣੀਆਂ ਨੇ ਵੀ ਇਹਦਾ ਘਰੇ ਨਹੀਂ ਖੜਦਾ ਹੈਗਾ, ਸਾਰਾ ਦਿਨ ਬਾਹਰੇ ਫਿਰਦਾ ਰਹਿੰਦਾ। ਤੂੰ ਤਾਂ ਮੈਨੂੰ ਹੋਰ ਟੈਨਸ਼ਨ ਲਾਤੀ। ਚੱਲ ਐਂ ਕਰ ਛੇਤੀ ਆਪਾਂ ਵੀ ਚੱਲਦੇ ਆਂਗੇ ਹੁਣ।
ਲੈ ਹੁਣ ਤੂੰ ਮੈਨੂੰ ਇੱਥੇ ਇਕੱਲਾ ਛੱਡ ਕੇ ਜਾਏਂਗਾ? ਮੈਨੂੰ ਘਰੇ ਛੱਡ ਕੇ ਆ, ਨਾਲੇ ਆਪਦੇ ਸਹੁਰਿਆਂ ਦਾ ਘਰ ਦੇਖ ਲਈ।
ਉਹ ਚਲੋ ਜਨਾਬ, ਦਿਖਾ ਦਿਓ ਫਿਰ ਅੱਜ ਸਹੁਰਿਆਂ ਦਾ ਘਰ, ਮੈਂ ਵੀ ਦੇਖ ਹੀ ਜਾਵਾਂ।
ਚੱਲ।
ਉਹ ਮੈਂ ਤਾਂ ਐਂ ਕਹਿੰਦਾ ਗੁਰੀ ਰਹਿੰਦਾ ਯਾਰ।
ਨਹੀਂ ਜੀ, ਫੇਰ ਮਾਰਾਂਗੇ ਕਦੇ ਗੇੜਾ। ਚੰਗਾ ਭੈਣੇ, ਮੈਂ ਚੱਲਦਾ ਹੈਂ।
ਲੈ ਬਈ ਦੇਖੀ ਕੀ ਆਇਆ ਤੇ ਕੀ ਗਿਆ ਤੂੰ।
ਹੋਰ ਯਾਰ।
ਕੋਈ ਨਾ ਭੈਣੇ, ਮੈਂ ਫੇਰ ਆਊਂਗਾ, ਕੋਈ ਗੱਲ ਨਹੀਂ ਹੈ ਜੀ।
ਚੱਲ ਚੰਗਾ ਫਿਰ ਐਂ ਕਰੀ, ਮੰਮੀ ਉਹਨਾਂ ਨੂੰ ਸੁਨੇਹਾ ਲਾ ਦੀ, ਮੰਮੀ ਤੇ ਡੈਡੀ ਨੂੰ ਚਾਹੇ ਦੋਨਾਂ ਨੂੰ ਭੇਜ ਦੇ, ਮਿਲ ਜਾਣਗੇ।
ਹਾਂ, ਉਹ ਆ ਜਾਣਗੇ। ਹਾਂ ਕੋਈ ਗੱਲ ਨਹੀਂ, ਉਹ ਕਹਿੰਦੇ ਸੀ ਅਸੀਂ ਮਾਰ ਕੇ ਆਵਾਂਗੇ ਗੇੜਾ।
ਚੰਗਾ ਚੱਲ ਬਾਏ, ਧਿਆਨ ਨਾਲ ਜਾਈ।
ਲੈ ਭੈਣੇ ਤੇਰਾ ਸਾਗਨ।
ਉਹ ਬਸ ਹੁਣ ਸਗਣ ਹਜੇ ਰਹਿ ਗਿਆ।
ਲੈ, ਮੰਮੀ ਨੇ ਭੇਜਿਆ ਵੀ ਮੈਨੂੰ ਦੇ ਕੇ ਸਪੈਸ਼ਲ, ਕਹਿੰਦਾ ਦੇ ਕੇ ਆਈ, ਠੀਕ ਹੈ।
ਕੋਈ ਨਾ ਫਿਰ ਅੱਗੇ ਵੀ ਤਾਂ ਪਾਈ ਕਰਦੇ ਸੀ, ਕੁੰਡੀ ਲਾ ਲੈਂਦੇ ਸੀ ਆ, ਤੂੰ ਰੱਖ ਲੈ ਅੱਧੇ ਅੱਧੇ ਮੈਂ ਰੱਖ।
ਨਾ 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 ਭੈਣੇ, ਮੈਂ ਨਹੀਂ ਲੈਣੇ ਬਾਈ, ਨਾ। ਚੰਗਾ ਭੈਣੇ।
ਉਹ ਰੱਖ ਲੈ ਦੋ ਸੌ ਤਾਂ ਚਾਰ ਸੌ ਬਾਲਾ ਸਾਰਾ।
ਨਾ ਹੀ ਨਾ, ਠੀਕ ਹੈ ਭੈਣੇ, ਮੈਂ ਚੱਲਦਾ ਹੈਂ। ਚੰਗਾ ਜੀ।
ਚੱਲ ਚੰਗਾ ਬਾਈ, ਧਿਆਨ ਨਾਲ ਜਾਈ ਚੰਗਾ।
ਚੰਗਾ,
ਚੰਗਾ ਭੈਣੇ,
ਪਹੁੰਚ ਕੇ ਫੋਨ ਕਰਦੀ।
ਕੋਈ ਨਾ ਜੀ।
ਬਸ ਬਸ ਰੋਕ ਲੈ ਇੱਥੇ।
ਅੱਛਾ, ਆਹ ਘਰ ਤੇਰਾ ਗਾ?
ਆਹੋ, ਇਹੀ ਆ ਮੇਰਾ ਘਰ ਤੇ ਤੇਰਾ ਸਹੁਰਿਆਂ ਦਾ ਘਰ।
ਓਏ ਅਸੀਂ ਇੱਕ ਦਿਨ ਇੱਥੇ ਇੰਨਾ ਟਾਈਮ ਖੜੇ ਰਹੇ।
ਆਹੋ, ਦੇਖਦੀ ਸੀਗੀ ਮੈਂ ਉੱਤੋਂ, ਨਾਲ ਤੇਰਾ ਦੋਸਤ ਸੱਚ ਸਨੀ ਵੀ ਸੀ ਨਾ।
ਓਏ ਹਾਂ, ਖੜੀ ਦੇਖੀ ਤਾਂ ਗਈ, ਐਂ ਤਾਂ ਨਹੀਂ ਹੈਗਾ ਵੀ ਬਾਹਰ ਆ ਕੇ ਮਿਲਣਾ ਮੈਂ।
ਉਹ ਬਸ ਰਹਿਣ ਦੇ, ਬਹੁਤੀਆਂ ਗੱਲਾਂ ਨਹੀਂ ਆਉਂਦੀਆਂ ਤੈਨੂੰ, ਹੁਣ ਜਾ ਤੂੰ ਇੱਥੋਂ।
ਉਹ ਕੋਈ ਨਾ ਚਲਿਆ ਜਾਊਂਗਾ, ਅੱਜ ਕਿਹੜਾ ਕੋਈ ਘਰੇ ਆਗਾ।
ਲੈ ਫਿਰ ਕੀ ਹੋਇਆ ਜੇ ਘਰੇ ਕੋਈ ਨਹੀਂ ਹੈਗਾ, ਆਂਢੀ ਗੁਆਂਢੀ ਤਾਂ ਬਸਦੇ ਹੀ ਨੇਗੇ, ਨਾਲੇ ਸਾਰੇ ਚਾਚੇ ਤਾਇਆਂ ਦੇ ਘਰ ਨੇਗੇ, ਜੇ ਕਿਸੇ ਨੂੰ ਪਤਾ ਲੱਗਿਆ ਵੀ ਪੰਗਾ ਪੈ ਜਾਊ।
ਪਹਿਲੀ ਵਾਰ ਸਹੁਰੇ ਆਇਆ ਸੀਗਾ, ਚਾਹ ਪਾਣੀ ਦਾ ਕੀ ਪੁੱਛਣਾ ਸੀ, ਇੱਥੇ ਬਾਹਰ ਚ ਖੜਾ ਕੇ ਮੋੜਤਾ।
ਤੈਨੂੰ ਮੈਂ ਹੁਣ ਨਾ ਦੁੱਧ 'ਚ ਪੱਤੀ ਪਾ ਲਿਆਵਾਂ, ਜਾ ਇੱਥੋਂ।